ਖ਼ਬਰ ਹੋਰ ਵੀ ਆ, ਸੁਣਾਵਾਂ? ਸਾਡੇ ਪਿੰਡ ਨਾ ਕਿਸੇ ਮੁੰਡੇ ਨੇ, ਸਾਡੇ ਪਿੰਡ ਦੇ ਮੁੰਡੇ ਦਾ ਵਿਆਹ ਸੀਗਾ, ਉਹਨੇ ਜਾ ਕੇ ਨਾ ਸ਼ਾਮ
ਵੇਖ ਲਓ ਜੀ ਕਿੱਦਾਂ ਲੁਧਿਆਣੇ ਦੇ ਵਿੱਚੋਂ ਸਤਲੁਜ ਦੇ ਵਿੱਚ ਆ ਬੁੱਢਾ ਨਾਲਾ ਮਿਲਦਾ ਜੀ ਆ ਕੇ।
ਵਿਆਹ ਕਰਾ ਕੇ ਕੁੜੀ ਘਰੇ ਆ ਗਈ, ਗੱਡੀ 'ਚ ਲੈ ਗਏ ਨਾਲੇ ਦਸ। ਮਤਲਬ ਦੇਖ
ਸੋ ਇਹ ਪੰਜਾਬ ਦੇ ਲੋਕਾਂ ਨੂੰ ਮੌਤ ਵੰਡੀ ਜਾ ਰਹੀ ਆ,
ਦਹੇਜ।
ਪੰਜਾਬ ਦੇ ਲੋਕਾਂ ਨੂੰ ਮੌਤ ਵੰਡੀ ਜਾ ਰਹੀ ਆ। ਆਹ ਬੁੱਢਾ ਨਾਲਾ ਵਾ ਜੀ, ਕਿਸੇ ਸਮੇਂ ਬੁੱਢਾ ਦਰਿਆ ਹੁੰਦਾ ਸੀ, ਔਰ ਇਸ ਬੰਨੇ ਇਹ ਸਤਲੁਜ ਆ, ਔਰ ਸਤਲੁਜ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਅੰਮ੍ਰਿਤ ਵਰਗੇ ਪਾਣੀ ਦੇ ਵਿੱਚ ਜ਼ਹਿਰ ਘੁਲ ਰਹੀ ਆ, ਔਰ ਆ ਆ ਕੇ ਇੱਥੇ ਮਿਲਦਾ ਵਾ। ਤੇ ਆ ਵੇਖ ਲਓ ਹਾਲਾਤ, ਇੱਕ ਬੰਨੇ ਚਿੱਟਾ ਤੇ ਇੱਕ ਬੰਨੇ ਕਾਲਾ ਪਾਣੀ ਆ। ਇਹ ਮੌਤ ਵੰਡੀ ਜਾ ਰਹੀ ਆ ਪੰਜਾਬ ਦੇ ਲੋਕਾਂ ਨੂੰ। ਆ ਵੇਖੋ ਮੌਤ ਵੰਡੀ ਜਾ ਰਹੀ ਆ, ਔਰ ਇਹ ਕਿੱਡੀ ਤੇਜ਼ੀ ਦੇ ਨਾਲ ਮੌਤ ਵੱਧਦੀ ਜਾਣ ਡਈ ਆ ਮਾਝੇ ਵੱਲ ਨੂੰ, ਮਾਲਵੇ ਵੱਲ ਨੂੰ। ਸੋ ਆਹ ਵਾ ਕੈਂਸਰ ਤੇ ਕਾਲਾ ਪੀਲੀਆ ਤੇ ਹੋਰ ਭਿਆਨਕ ਬਿਮਾਰੀਆਂ ਨੂੰ ਜਨਮ ਦੇਣ ਵਾਲੀ ਮੌਤ ਜਿਹੜੀ ਆ ਕਿਸ ਤਰ੍ਹਾਂ ਦੇ ਨਾਲ ਵੱਧ ਜਾ ਰਹੀ ਆ। ਇਹ ਲੁਧਿਆਣੇ ਦਾ ਬੁੱਢਾ ਦਰਿਆ ਜੀ, ਔਰ ਸਤਲੁਜ ਦੇ ਵਿੱਚ ਮਿਲ ਰਿਹਾ। ਇੱਕ ਬੰਨੇ ਅੰਮ੍ਰਿਤ ਵਰਗਾ ਪਾਣੀ ਔਰ ਇੱਕ ਬੰਨੇ ਜ਼ਹਿਰੀਲਾ ਪਾਣੀ। ਆ ਵੇਖੋ ਪੰਜਾਬੀਓ, ਤੁਹਾਡੇ ਪਾਣੀਆਂ 'ਚ ਜ਼ਹਿਰਾਂ ਕਿੱਦਾਂ ਘੋਲੀਆਂ ਜਾ ਰਹੀਆਂ। ਆਹ ਗੰਦਾ ਪਾਣੀ ਵੇਖੋ, ਨਿਰੀ ਮੌਤ, ਇਹ ਨਿਰੀ ਮੌਤ ਪੰਜਾਬ ਦੇ ਲੋਕਾਂ ਨੂੰ ਵੰਡੀ ਜਾ ਰਹੀ ਹੈ। ਔਰ ਸਾਹਮਣਿਓਂ ਆ ਰਿਹਾ ਪਾਣੀ ਔਰ ਸਤਲੁਜ ਦੇ ਵਿੱਚ ਮਿਲ ਰਿਹਾ, ਨਿਰੀ ਮੌਤ ਪੰਜਾਬ ਦੇ ਲੋਕਾਂ ਨੂੰ ਵੰਡੀ ਜਾ ਰਹੀ ਹੈ। ਇੱਕ ਬੰਨੇ ਸਤਲੁਜ ਦਾ ਸਾਫ਼ ਸੁਥਰਾ ਪਾਣੀ ਤੇ ਇੱਕ ਬੰਨੇ ਆ ਨਿਰੀ ਮੌਤ ਵੰਡੀ ਜਾ ਰਹੀ ਆ। ਵੇਖ ਲਓ, ਆਹ ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਕਰਨ ਦੇ ਲਈ ਮੌਤ ਵੰਡੀ ਜਾ ਰਹੀ ਹੈ। ਕੱਲ ਜੁੱਗ ਦੁਪਹਿਰੇ ਨੱਚ ਰਿਹਾ, ਬੰਦਾ ਬੰਦੇ ਤੋਂ ਮੱਚ ਰਿਹਾ। ਨੇਤਾ ਜੀ ਛੱਡਣ ਕੁਰਸੀ ਨਾ, ਭਾਵੇਂ ਔਖਾ ਖਾਣਾ ਪਚ ਰਿਹਾ। ਜਿਹੜਾ ਰੱਜ ਕੇ ਕਰੂਗਾ ਲੁੱਚ ਪੁਣੇ, ਉਹੀ ਆਉਣੇ ਵਾਲਾ ਸੰਤ ਹੋਊ। ਐਦਾਂ ਦੁਨੀਆ ਦਾ ਅੰਤ ਹੋਊ, ਐਦਾਂ ਦੁਨੀਆ ਦਾ ਅੰਤ ਹੋਊ। ਮਾਝੇ ਦਾ, ਮਾਲਵੇ ਦਾ, ਦੁਆਬੇ ਦਾ ਅੰਤ ਕਰਨ ਦੇ ਲਈ ਲੁਧਿਆਣੇ ਦੇ ਬੁੱਢੇ ਦਰਿਆ ਚੋਂ ਸਤਲੁਜ ਦੇ ਵਿੱਚ ਮੌਤ ਭੇਜੀ ਜਾ ਰਹੀ ਹੈ। ਔਰ ਜਿਹੜੀ ਬਿਆਸ ਤੇ ਸਤਲੁਜ ਨੇ ਜਾ ਕੇ ਹਰੀਕਿਆਂ ਇਕੱਠਿਆਂ ਹੋਣਾ ਤੇ ਮੌਤ ਪੰਜਾਬ ਦੇ ਲੋਕਾਂ ਨੂੰ ਮਿਲਣੀ ਆ। ਮਾਝੇ ਮਾਲਵੇ ਦੇ ਲੋਕੋ ਜਾਗੋ, ਆ ਸਰਕਾਰਾਂ ਮੌਤ ਸਾਨੂੰ ਭੇਜ ਰਹੀਆਂ ਵਾ। ਸਾਡੇ ਆਉਣ ਵਾਲੇ ਬੱਚਿਆਂ ਦੇ ਲਈ ਔਰ ਸਾਡੀਆਂ ਪੀੜ੍ਹੀਆਂ ਦੇ ਲਈ ਕੀ ਬੀਜ ਰਹੇ ਜੇ? ਕੰਡੇ। ਇਹ ਬਹੁਤ ਚਿੰਤਾ ਦਾ ਵਿਸ਼ਾ ਵਾ। ਔਰ ਰਾਜਸਥਾਨ ਨੂੰ ਕੀ ਭੇਜ ਰਹੇ? ਮੌਤ। ਇਹੀ ਸਬਜ਼ੀਆਂ ਨੂੰ ਲੱਗਣਾ ਜਾ ਕੇ, ਜਿਹੜੀ ਮੱਛੀ ਬੜੇ ਸਵਾਦ ਨਾਲ ਖਾਂਦੇ ਜੇ ਨਾ, ਉਹਦੇ ਵਿੱਚ ਵੀ ਇਹ ਮੌਤ ਨੇ ਘੁਲਣਾ ਜਾ ਕੇ, ਤੇ ਮੱਛੀਆਂ ਤੱਕ ਨੂੰ ਕੈਂਸਰ ਹੋ ਗਈ ਆ, ਨਿੱਕੇ ਨਿੱਕੇ ਬੱਚਿਆਂ ਨੂੰ ਕਾਲਾ ਪੀਲੀਆ ਆ ਗਿਆ, ਕਿੱਦਾਂ ਕਿੱਦਾਂ ਦੀਆਂ ਭਿਆਨਕ ਬਿਮਾਰੀਆਂ ਨੂੰ ਅਸੀਂ ਜਨਮ ਦੇ ਦਿੱਤਾ। ਸੋ ਰੱਬ ਦਾ ਵਾਸਤਾ, ਆਪਣੇ ਪਿਤਾ ਨੂੰ, ਆਪਣੇ ਪਿਤਾ ਨੂੰ ਬਚਾਉਣ ਲਈ ਤੇ ਹਾ ਦਾ ਨਾਰਾ ਮਾਰੋ। ਆਹ ਸਾਡਾ ਪਿਓ ਪਾਣੀ ਆ। ਆਹ ਵੇਖੋ, ਇੱਕ ਬੰਨੇ ਸਵਰਗ ਤੇ ਇੱਕ ਬੰਨੇ ਨਰਕ। ਆਹ ਕਾਲਾ ਪਾਣੀ ਔਰ ਅੰਮ੍ਰਿਤ ਵਰਗਾ ਪਾਣੀ, ਸਵਰਗ ਤੇ ਨਰਕ ਆ ਕਾਲਾ ਪਾਣੀ ਵਿੱਚ ਅੰਮ੍ਰਿਤ ਵਰਗੇ ਪਾਣੀ ਦੇ ਘੋਲ ਕੇ ਅਸੀਂ ਮੌਤ ਜਿਹੜੀ ਆ ਭੇਜ ਰਹੇ ਹਾਂ। ਲੁਧਿਆਣੇ ਦੇ ਚੰਦ ਉਹ ਲੋਕ ਜਿਹੜੇ ਸਾਡੇ ਪੰਜਾਬ ਦੇ ਲੋਕਾਂ ਨੂੰ ਮੌਤ ਦੇ ਰਹੇ ਆ। ਸੋ ਰੱਬ ਦਾ ਵਾਸਤਾ, ਸਰਕਾਰ ਪਤਾ ਨਹੀਂ ਕਿਹੜੀ ਮੋਹ ਮਾਇਆ ਦੀ ਅੱਖਾਂ ਤੇ ਪੱਟੀ ਬੰਨ੍ਹ ਕੇ ਖਲੋਤੀ, ਕਦੋਂ ਖੁੱਲਣੀ ਆ? ਇਹ ਰੱਬ ਦੇ ਘਰ ਦੇ ਵਿੱਚ ਦੇਰ ਆ, ਅੰਧੇਰ ਨਹੀਂ। ਜਿਸ ਦਿਨ ਤੁਹਾਡੇ ਘਰਾਂ ਨੂੰ ਅੱਗ ਲੱਗੂਗੀ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਜਦੋਂ ਤੁਹਾਡੇ ਹੱਥਾਂ 'ਚ ਕਲਮਾਂ ਸੀ, ਤੁਸੀਂ ਇਨਸਾਫ ਕੀਤਾ ਕਿ ਧੱਕਾ ਕੀਤਾ। ਅੱਜ ਤੁਸੀਂ ਪੰਜਾਬ ਦੇ ਲੋਕਾਂ ਨੂੰ ਕੁੱਟਦੇ ਜੇ, ਦਬਾਉਂਦੇ ਜੇ। ਜਿੱਦਣ ਸਮਾਂ ਆ ਗਿਆ, ਉਸ ਦਿਨ ਤੁਹਾਡੇ ਤੇ ਵੀ ਇਹ ਕੁਝ ਹੋਣਾ ਵਾ, ਤੁਹਾਡੇ ਪਰਿਵਾਰਾਂ ਤੇ ਜਦੋਂ ਬੀਤੂਗੀ ਆਣ ਕੇ, ਫਿਰ ਤੁਸੀਂ ਦੱਸਿਓ। ਇਹ ਗੱਲ ਜਿਹੜੀ ਆ ਸਮਾਂ ਸਮਾਂ ਆਉਣ ਤੇ ਪਤਾ ਲੱਗ ਜਾਂਦਾ, ਕਿਉਂਕਿ ਕਹਿੰਦੇ ਜਿਸ ਤਨ ਲਾਗੇ ਉਹੀ ਜਾਣੇ, ਕੌਣ ਜਾਣੇ ਪੀਰ ਪਰਾਈ। ਤੁਹਾਡੇ ਤੇ ਲੱਗੀ ਨਹੀਂ ਆ ਨਾ, ਜਿੱਦਣ ਤੁਹਾਡੇ ਤੇ ਲੱਗੂਗੀ ਉਦਣ ਤੁਹਾਨੂੰ ਪਤਾ ਲੱਗ ਜੂ। ਆਹ ਮੌਤ ਸਾਨੂੰ ਦੇ ਰਹੇ ਜੇ ਤੁਸੀਂ, ਆਹ ਮੌਤ। ਇਹ ਬਾਹਰਲੇ ਦੇਸ਼ਾਂ 'ਚ ਕਿਤੇ ਚੱਲ ਜਾਓ, ਜਾ ਕੇ ਉੱਥੇ ਵੇਖਿਓ, ਉਹ ਦੱਸਣਗੇ ਤੁਹਾਨੂੰ ਵੀ ਪਾਣੀ ਦੀ ਕਦਰ ਕਿੱਦਾਂ ਕਰੀਦੀ ਆ। ਤੁਹਾਡੇ ਕੋਲੋਂ ਜਿੰਨੀ ਮਰਜ਼ੀ ਬਕਵਾਸ ਸੁਣ ਲਓ, ਜਿੰਨਾ ਮਰਜ਼ੀ ਝੂਠ ਸੁਣ ਲਓ, ਜਿੰਨੇ ਮਰਜ਼ੀ ਵੱਡੇ ਵੱਡੇ ਵਾਅਦੇ ਸੁਣ ਲਓ, ਪਰ ਤੁਸੀਂ ਆਪਣੇ ਪੰਜਾਬ ਦਾ ਪਾਣੀ ਨਹੀਂ ਨਾ ਬਚਾ ਸਕੇ ਤੇ ਲੱਖ ਲਾਹਨਤ ਤੁਹਾਡੇ ਤੇ ਆਉਣ ਵਾਲੀਆਂ ਪੀੜ੍ਹੀਆਂ ਨੇ ਵੀ ਪਾਉਣੀ ਜੇ। ਇਹ ਵੇਖ ਲਓ ਜੀ ਕਿੱਦਾਂ ਲੁਧਿਆਣੇ ਦੇ ਵਿੱਚੋਂ ਸਤਲੁਜ ਦੇ ਵਿੱਚ ਆ ਬੁੱਢਾ ਨਾਲਾ ਮਿਲਦਾ ਜੀ ਆ ਕੇ। ਸੋ ਇਹ ਪੰਜਾਬ ਦੇ ਲੋਕਾਂ ਨੂੰ ਮੌਤ ਵੰਡੀ ਜਾ ਰਹੀ ਆ, ਪੰਜਾਬ ਦੇ ਲੋਕਾਂ ਨੂੰ ਮੌਤ ਵੰਡੀ ਜਾ ਰਹੀ ਆ। ਆਹ ਬੁੱਢਾ ਨਾਲਾ ਵਾ ਜੀ, ਕਿਸੇ ਸਮੇਂ ਬੁੱਢਾ ਦਰਿਆ ਹੁੰਦਾ ਸੀ, ਔਰ ਇਸ ਬੰਨੇ ਇਹ ਸਤਲੁਜ ਆ। ਔਰ ਸਤਲੁਜ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਅੰਮ੍ਰਿਤ ਵਰਗੇ ਪਾਣੀ ਦੇ ਵਿੱਚ ਜ਼ਹਿਰ ਘੁਲ ਰਹੀ ਆ, ਔਰ ਆ ਆ ਕੇ ਇੱਥੇ ਮਿਲਦਾ ਵਾ। ਤੇ ਆ ਵੇਖ ਲਓ ਹਾਲਾਤ, ਇੱਕ ਬੰਨੇ ਚਿੱਟਾ ਤੇ ਇੱਕ ਬੰਨੇ ਕਾਲਾ ਪਾਣੀ ਆ। ਇਹ ਮੌਤ ਵੰਡੀ ਜਾ ਰਹੀ ਆ ਪੰਜਾਬ ਦੇ ਲੋਕਾਂ ਨੂੰ। ਆ ਵੇਖੋ, ਮੌਤ ਵੰਡੀ ਜਾ ਰਹੀ ਆ, ਔਰ ਇਹ ਕਿੱਡੀ ਤੇਜ਼ੀ ਦੇ ਨਾਲ ਮੌਤ ਵੱਧਦੀ ਜਾਣ ਡਈ ਆ ਮਾਝੇ ਵੱਲ ਨੂੰ, ਮਾਲਵੇ ਵੱਲ ਨੂੰ। ਸੋ ਆਹ ਵਾ ਕੈਂਸਰ ਤੇ ਕਾਲਾ ਪੀਲੀਆ ਤੇ ਹੋਰ ਭਿਆਨਕ ਬਿਮਾਰੀਆਂ ਨੂੰ ਜਨਮ ਦੇਣ ਵਾਲੀ ਮੌਤ ਜਿਹੜੀ ਆ ਕਿਸ ਤਰ੍ਹਾਂ ਦੇ ਨਾਲ ਵੱਧ ਜਾ ਰਹੀ ਆ। ਇਹ ਲੁਧਿਆਣੇ ਦਾ ਬੁੱਢਾ ਦਰਿਆ ਜੀ ਔਰ ਸਤਲੁਜ ਦੇ ਵਿੱਚ ਮਿਲ ਰਿਹਾ। ਇੱਕ ਬੰਨੇ ਅੰਮ੍ਰਿਤ ਵਰਗਾ ਪਾਣੀ ਔਰ ਇੱਕ ਬੰਨੇ ਜ਼ਹਿਰੀਲਾ ਪਾਣੀ। ਆ ਵੇਖੋ ਪੰਜਾਬੀਓ, ਤੁਹਾਡੇ ਪਾਣੀਆਂ 'ਚ ਜ਼ਹਿਰਾਂ ਕਿੱਦਾਂ ਘੋਲੀਆਂ ਜਾ ਰਹੀਆਂ। ਆਹ ਗੰਦਾ ਪਾਣੀ ਵੇਖੋ, ਨਿਰੀ ਮੌਤ, ਇਹ ਨਿਰੀ ਮੌਤ ਪੰਜਾਬ ਦੇ ਲੋਕਾਂ ਨੂੰ ਵੰਡੀ ਜਾ ਰਹੀ ਹੈ। ਔਰ ਸਾਹਮਣਿਓਂ ਆ ਰਿਹਾ ਪਾਣੀ ਔਰ ਸਤਲੁਜ ਦੇ ਵਿੱਚ ਮਿਲ ਰਿਹਾ, ਨਿਰੀ ਮੌਤ ਪੰਜਾਬ ਦੇ ਲੋਕਾਂ ਨੂੰ ਵੰਡੀ ਜਾ ਰਹੀ ਹੈ। ਇੱਕ ਬੰਨੇ ਸਤਲੁਜ ਦਾ ਸਾਫ਼ ਸੁਥਰਾ ਪਾਣੀ ਤੇ ਇੱਕ ਬੰਨੇ ਆ ਨਿਰੀ ਮੌਤ ਵੰਡੀ ਜਾ ਰਹੀ ਆ। ਵੇਖ ਲਓ, ਆਹ ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਕਰਨ ਦੇ ਲਈ ਮੌਤ ਵੰਡੀ ਜਾ ਰਹੀ ਹੈ। ਕਲਯੁੱਗ ਦੁਪਹਿਰੇ ਨੱਚ ਰਿਹਾ, ਬੰਦਾ ਬੰਦੇ ਤੋਂ ਮੱਚ ਰਿਹਾ। ਨੇਤਾ ਜੀ ਛੱਡਣ ਕੁਰਸੀ ਨਾ, ਭਾਵੇਂ ਔਖਾ ਖਾਣਾ ਪਚ ਰਿਹਾ। ਜਿਹੜਾ ਰੱਜ ਕੇ ਕਰੂਗਾ ਲੁੱਚ ਪੁਣੇ, ਉਹੀ ਆਉਣੇ ਵਾਲਾ ਸੰਤ ਹੋਊ। ਐਦਾਂ ਦੁਨੀਆ ਦਾ ਅੰਤ ਹੋਊ, ਐਦਾਂ ਦੁਨੀਆ ਦਾ ਅੰਤ ਹੋਊ। ਮਾਝੇ ਦਾ, ਮਾਲਵੇ ਦਾ, ਦੁਆਬੇ ਦਾ ਅੰਤ ਕਰਨ ਦੇ ਲਈ ਲੁਧਿਆਣੇ ਦੇ ਬੁੱਢੇ ਦਰਿਆ ਚੋਂ ਸਤਲੁਜ ਦੇ ਵਿੱਚ ਮੌਤ ਭੇਜੀ ਜਾ ਰਹੀ ਹੈ। ਔਰ ਜਿਹੜੀ ਬਿਆਸ ਤੇ ਸਤਲੁਜ ਨੇ ਜਾ ਕੇ ਹਰੀਕਿਆਂ ਇਕੱਠਿਆਂ ਹੋਣਾ ਤੇ ਮੌਤ ਪੰਜਾਬ ਦੇ ਲੋਕਾਂ ਨੂੰ ਮਿਲਣੀ ਆ।
ਮਾਝੇ ਮਾਲਵੇ ਦੇ ਲੋਕੋ ਜਾਗੋ, ਆ ਸਰਕਾਰਾਂ ਮੌਤ ਸਾਨੂੰ ਭੇਜ ਰਹੀਆਂ ਵਾ। ਸਾਡੇ ਆਉਣ ਵਾਲੇ ਬੱਚਿਆਂ ਦੇ ਲਈ ਔਰ ਸਾਡੀਆਂ ਪੀੜ੍ਹੀਆਂ ਦੇ ਲਈ ਕੀ ਬੀਜ ਰਹੇ ਜੇ? ਕੰਡੇ। ਇਹ ਬਹੁਤ ਚਿੰਤਾ ਦਾ ਵਿਸ਼ਾ ਵਾ। ਔਰ ਰਾਜਸਥਾਨ ਨੂੰ ਕੀ ਭੇਜ ਰਹੇ? ਮੌਤ। ਇਹੀ ਸਬਜ਼ੀਆਂ ਨੂੰ ਲੱਗਣਾ ਜਾ ਕੇ, ਜਿਹੜੀ ਮੱਛੀ ਬੜੇ ਸਵਾਦ ਨਾਲ ਖਾਂਦੇ ਜੇ ਨਾ, ਉਹਦੇ ਵਿੱਚ ਵੀ ਇਹ ਮੌਤ ਨੇ ਘੁਲਣਾ ਜਾ ਕੇ, ਤੇ ਮੱਛੀਆਂ ਤੱਕ ਨੂੰ ਕੈਂਸਰ ਹੋ ਗਈ ਆ, ਨਿੱਕੇ ਨਿੱਕੇ ਬੱਚਿਆਂ ਨੂੰ ਕਾਲਾ ਪੀਲੀਆ ਆ ਗਿਆ, ਕਿੱਦਾਂ ਕਿੱਦਾਂ ਦੀਆਂ ਭਿਆਨਕ ਬਿਮਾਰੀਆਂ ਨੂੰ ਅਸੀਂ ਜਨਮ ਦੇ ਦਿੱਤਾ। ਸੋ ਰੱਬ ਦਾ ਵਾਸਤਾ, ਆਪਣੇ ਪਿਤਾ ਨੂੰ ਆਪਣੇ ਪਿਤਾ ਨੂੰ ਬਚਾਉਣ ਲਈ ਤੇ ਹਾ ਦਾ ਨਾਰਾ ਮਾਰੋ। ਆ ਸਾਡਾ ਪਿਓ ਪਾਣੀ ਆ। ਆਹ ਵੇਖੋ, ਇੱਕ ਬੰਨੇ ਸਵਰਗ ਤੇ ਇੱਕ ਬੰਨੇ ਨਰਕ। ਆਹ ਕਾਲਾ ਪਾਣੀ ਔਰ ਅੰਮ੍ਰਿਤ ਵਰਗਾ ਪਾਣੀ, ਸਵਰਗ ਤੇ ਨਰਕ। ਆ ਕਾਲਾ ਪਾਣੀ ਵਿੱਚ ਅੰਮ੍ਰਿਤ ਵਰਗੇ ਪਾਣੀ ਦੇ ਘੋਲ ਕੇ ਅਸੀਂ ਮੌਤ ਜਿਹੜੀ ਆ ਭੇਜ ਰਹੇ ਆ। ਲੁਧਿਆਣੇ ਦੇ ਚੰਦ ਉਹ ਲੋਕ ਜਿਹੜੇ ਸਾਡੇ ਪੰਜਾਬ ਦੇ ਲੋਕਾਂ ਨੂੰ ਮੌਤ ਦੇ ਰਹੇ ਆ। ਸੋ ਰੱਬ ਦਾ ਵਾਸਤਾ, ਸਰਕਾਰ ਪਤਾ ਨਹੀਂ ਕਿਹੜੀ ਮੋਹ ਮਾਇਆ ਦੀ ਅੱਖਾਂ ਤੇ ਪੱਟੀ ਬੰਨ੍ਹ ਕੇ ਖਲੋਤੀ, ਕਦੋਂ ਖੁੱਲਣੀ ਆ? ਇਹ ਰੱਬ ਦੇ ਘਰ ਦੇ ਵਿੱਚ ਦੇਰ ਆ, ਅੰਧੇਰ ਨਹੀਂ। ਜਿਸ ਦਿਨ ਤੁਹਾਡੇ ਘਰਾਂ ਨੂੰ ਅੱਗ ਲੱਗੂਗੀ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਜਦੋਂ ਤੁਹਾਡੇ ਹੱਥਾਂ 'ਚ ਕਲਮਾਂ ਸੀ, ਤੁਸੀਂ ਇਨਸਾਫ ਕੀਤਾ ਕਿ ਧੱਕਾ ਕੀਤਾ। ਅੱਜ ਤੁਸੀਂ ਪੰਜਾਬ ਦੇ ਲੋਕਾਂ ਨੂੰ ਕੁੱਟਦੇ ਜੇ, ਦਬਾਉਂਦੇ ਜੇ। ਜਿੱਦਣ ਸਮਾਂ ਆ ਗਿਆ, ਉਸ ਦਿਨ ਤੁਹਾਡੇ ਤੇ ਵੀ ਇਹ ਕੁਝ ਹੋਣਾ ਵਾ, ਤੁਹਾਡੇ ਪਰਿਵਾਰਾਂ ਤੇ ਜਦੋਂ ਬੀਤੂਗੀ ਆਣ ਕੇ, ਫਿਰ ਤੁਸੀਂ ਦੱਸਿਓ। ਇਹ ਗੱਲ ਜਿਹੜੀ ਆ ਸਮਾਂ ਸਮਾਂ ਆਉਣ ਤੇ ਪਤਾ ਲੱਗ ਜਾਂਦਾ, ਕਿਉਂਕਿ ਕਹਿੰਦੇ ਜਿਸ ਤਨ ਲਾਗੇ ਉਹੀ ਜਾਣੇ, ਕੌਣ ਜਾਣੇ ਪੀਰ ਪਰਾਈ। ਤੁਹਾਡੇ ਤੇ ਲੱਗੀ ਨਹੀਂ ਆ ਨਾ, ਜਿੱਦਣ ਤੁਹਾਡੇ ਤੇ ਲੱਗੂਗੀ ਉਦਣ ਤੁਹਾਨੂੰ ਪਤਾ ਲੱਗ ਜੂ। ਆਹ ਮੌਤ ਸਾਨੂੰ ਦੇ ਰਹੇ ਜੇ ਤੁਸੀਂ, ਆਹ ਮੌਤ। ਇਹ ਬਾਹਰਲੇ ਦੇਸ਼ਾਂ 'ਚ ਕਿਤੇ ਚੱਲ ਜਾਓ, ਜਾ ਕੇ ਉੱਥੇ ਵੇਖਿਓ, ਉਹ ਦੱਸਣਗੇ ਤੁਹਾਨੂੰ ਵੀ ਪਾਣੀ ਦੀ ਕਦਰ ਕਿੱਦਾਂ ਕਰੀਦੀ ਆ। ਤੁਹਾਡੇ ਕੋਲੋਂ ਜਿੰਨੀ ਮਰਜ਼ੀ ਬਕਵਾਸ ਸੁਣ ਲਓ, ਜਿੰਨਾ ਮਰਜ਼ੀ ਝੂਠ ਸੁਣ ਲਓ, ਜਿੰਨੇ ਮਰਜ਼ੀ ਵੱਡੇ ਵੱਡੇ ਵਾਅਦੇ ਸੁਣ ਲਓ, ਪਰ ਤੁਸੀਂ ਆਪਣੇ ਪੰਜਾਬ ਦਾ ਪਾਣੀ ਨਹੀਂ ਨਾ ਬਚਾ ਸਕੇ ਤੇ ਲੱਖ ਲਾਹਨਤ ਤੁਹਾਡੇ ਤੇ ਆਉਣ ਵਾਲੀਆਂ ਪੀੜ੍ਹੀਆਂ ਨੇ ਵੀ ਪਾਉਣੀ ਜੇ। ਇਹ ਵੇਖ ਲਓ ਜੀ ਕਿੱਦਾਂ ਲੁਧਿਆਣੇ ਦੇ ਵਿੱਚੋਂ ਸਤਲੁਜ ਦੇ ਵਿੱਚ ਆ ਬੁੱਢਾ ਨਾਲਾ ਮਿਲਦਾ ਜੀ ਆ ਕੇ। ਸੋ ਇਹ ਪੰਜਾਬ ਦੇ ਲੋਕਾਂ ਨੂੰ ਮੌਤ ਵੰਡੀ ਜਾ ਰਹੀ ਆ, ਪੰਜਾਬ ਦੇ ਲੋਕਾਂ ਨੂੰ ਮੌਤ ਵੰਡੀ ਜਾ ਰਹੀ ਆ। ਆਹ ਬੁੱਢਾ ਨਾਲਾ ਵਾ ਜੀ, ਕਿਸੇ ਸਮੇਂ ਬੁੱਢਾ ਦਰਿਆ ਹੁੰਦਾ ਸੀ। ਔਰ ਇਸ ਬੰਨੇ ਇਹ ਸਤਲੁਜ ਆ, ਔਰ ਸਤਲੁਜ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਅੰਮ੍ਰਿਤ ਵਰਗੇ ਪਾਣੀ ਦੇ ਵਿੱਚ ਜ਼ਹਿਰ ਘੁਲ ਰਹੀ ਆ। ਔਰ ਆ ਆ ਕੇ ਇੱਥੇ ਮਿਲਦਾ ਵਾ ਤੇ ਆ ਵੇਖ ਲਓ ਹਾਲਾਤ, ਇੱਕ ਬੰਨੇ ਚਿੱਟਾ ਤੇ ਇੱਕ ਬੰਨੇ ਕਾਲਾ ਪਾਣੀ ਆ। ਇਹ ਮੌਤ ਵੰਡੀ ਜਾ ਰਹੀ ਆ ਪੰਜਾਬ ਦੇ ਲੋਕਾਂ ਨੂੰ। ਆ ਵੇਖੋ, ਮੌਤ ਵੰਡੀ ਜਾ ਰਹੀ ਆ ਔਰ ਇਹ ਕਿੱਡੀ ਤੇਜ਼ੀ ਦੇ ਨਾਲ ਮੌਤ ਵੱਧਦੀ ਜਾਣ ਡਈ ਆ ਮਾਝੇ ਵੱਲ ਨੂੰ, ਮਾਲਵੇ ਵੱਲ ਨੂੰ। ਸੋ ਆਹ ਵਾ ਕੈਂਸਰ ਤੇ ਕਾਲਾ ਪੀਲੀਆ ਤੇ ਹੋਰ ਭਿਆਨਕ ਬਿਮਾਰੀਆਂ ਨੂੰ ਜਨਮ ਦੇਣ ਵਾਲੀ ਮੌਤ ਜਿਹੜੀ ਆ ਕਿਸ ਤਰ੍ਹਾਂ ਦੇ ਨਾਲ ਵੱਧ ਜਾ ਰਹੀ ਆ। ਇਹ ਲੁਧਿਆਣੇ ਦਾ ਬੁੱਢਾ ਦਰਿਆ ਜੀ ਔਰ ਸਤਲੁਜ ਦੇ ਵਿੱਚ ਮਿਲ ਰਿਹਾ। ਇੱਕ ਬੰਨੇ ਅੰਮ੍ਰਿਤ ਵਰਗਾ ਪਾਣੀ ਔਰ ਇੱਕ ਬੰਨੇ ਜ਼ਹਿਰੀਲਾ ਪਾਣੀ। ਆ ਵੇਖੋ ਪੰਜਾਬੀਓ, ਤੁਹਾਡੇ ਪਾਣੀਆਂ 'ਚ ਜ਼ਹਿਰਾਂ ਕਿੱਦਾਂ ਘੋਲੀਆਂ ਜਾ ਰਹੀਆਂ। ਆਹ ਗੰਦਾ ਪਾਣੀ ਵੇਖੋ, ਨਿਰੀ ਮੌਤ।
ਇਹ ਨਿਰੀ ਮੌਤ ਪੰਜਾਬ ਦੇ ਲੋਕਾਂ ਨੂੰ ਵੰਡੀ ਜਾ ਰਹੀ ਹੈ। ਔਰ ਉਹ ਸਾਹਮਣਿਓਂ ਆ ਰਿਹਾ ਪਾਣੀ ਔਰ ਸਤਲੁਜ ਦੇ ਵਿੱਚ ਮਿਲ ਰਿਹਾ, ਨਿਰੀ ਮੌਤ ਪੰਜਾਬ ਦੇ ਲੋਕਾਂ ਨੂੰ ਵੰਡੀ ਜਾ ਰਹੀ ਹੈ। ਇੱਕ ਬੰਨੇ ਸਤਲੁਜ ਦਾ ਸਾਫ਼ ਸੁਥਰਾ ਪਾਣੀ ਤੇ ਇੱਕ ਬੰਨੇ ਆ ਨਿਰੀ ਮੌਤ ਵੰਡੀ ਜਾ ਰਹੀ ਆ। ਵੇਖ ਲਓ, ਆਹ ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਕਰਨ ਦੇ ਲਈ ਮੌਤ ਵੰਡੀ ਜਾ ਰਹੀ ਹੈ। ਕਲਯੁੱਗ ਦੁਪਹਿਰੇ ਨੱਚ ਰਿਹਾ, ਬੰਦਾ ਬੰਦੇ ਤੋਂ ਮੱਚ ਰਿਹਾ। ਨੇਤਾ ਜੀ ਛੱਡਣ ਕੁਰਸੀ ਨਾ, ਭਾਵੇਂ ਔਖਾ ਖਾਣਾ ਪਚ ਰਿਹਾ। ਜਿਹੜਾ ਰੱਜ ਕੇ ਕਰੂਗਾ ਲੁੱਚ ਪੁਣੇ, ਉਹੀ ਆਉਣੇ ਵਾਲਾ ਸੰਤ ਹੋਊ। ਐਦਾਂ ਦੁਨੀਆ ਦਾ ਅੰਤ ਹੋਊ, ਐਦਾਂ ਦੁਨੀਆ ਦਾ ਅੰਤ ਹੋਊ। ਮਾਝੇ ਦਾ, ਮਾਲਵੇ ਦਾ, ਦੁਆਬੇ ਦਾ ਅੰਤ ਕਰਨ ਦੇ ਲਈ ਲੁਧਿਆਣੇ ਦੇ ਬੁੱਢੇ ਦਰਿਆ ਚੋਂ ਸਤਲੁਜ ਦੇ ਵਿੱਚ ਮੌਤ ਭੇਜੀ ਜਾ ਰਹੀ ਹੈ। ਔਰ ਜਿਹੜੀ ਬਿਆਸ ਤੇ ਸਤਲੁਜ ਨੇ ਜਾ ਕੇ ਹਰੀਕਿਆਂ ਇਕੱਠਿਆਂ ਹੋਣਾ ਤੇ ਮੌਤ ਪੰਜਾਬ ਦੇ ਲੋਕਾਂ ਨੂੰ ਮਿਲਣੀ ਆ। ਮਾਝੇ ਮਾਲਵੇ ਦੇ ਲੋਕੋ ਜਾਗੋ, ਆ ਸਰਕਾਰਾਂ ਮੌਤ ਸਾਨੂੰ ਭੇਜ ਰਹੀਆਂ ਵਾ। ਸਾਡੇ ਆਉਣ ਵਾਲੇ ਬੱਚਿਆਂ ਦੇ ਲਈ ਔਰ ਸਾਡੀਆਂ ਪੀੜ੍ਹੀਆਂ ਦੇ ਲਈ ਕੀ ਬੀਜ ਰਹੇ ਜੇ? ਕੰਡੇ। ਇਹ ਬਹੁਤ ਚਿੰਤਾ ਦਾ ਵਿਸ਼ਾ ਵਾ। ਔਰ ਰਾਜਸਥਾਨ ਨੂੰ ਕੀ ਭੇਜ ਰਹੇ? ਮੌਤ। ਇਹੀ ਸਬਜ਼ੀਆਂ ਨੂੰ ਲੱਗਣਾ ਜਾ ਕੇ, ਜਿਹੜੀ ਮੱਛੀ ਬੜੇ ਸਵਾਦ ਨਾਲ ਖਾਂਦੇ ਜੇ ਨਾ, ਉਹਦੇ ਵਿੱਚ ਵੀ ਇਹ ਮੌਤ ਨੇ ਘੁਲਣਾ ਜਾ ਕੇ, ਤੇ ਮੱਛੀਆਂ ਤੱਕ ਨੂੰ ਕੈਂਸਰ ਹੋ ਗਈ ਆ, ਨਿੱਕੇ ਨਿੱਕੇ ਬੱਚਿਆਂ ਨੂੰ ਕਾਲਾ ਪੀਲੀਆ ਆ ਗਿਆ, ਕਿੱਦਾਂ ਕਿੱਦਾਂ ਦੀਆਂ ਭਿਆਨਕ ਬਿਮਾਰੀਆਂ ਨੂੰ ਅਸੀਂ ਜਨਮ ਦੇ ਦਿੱਤਾ। ਸੋ ਰੱਬ ਦਾ ਵਾਸਤਾ, ਆਪਣੇ ਪਿਤਾ ਨੂੰ ਆਪਣੇ ਪਿਤਾ ਨੂੰ ਬਚਾਉਣ ਲਈ ਤੇ ਹਾ ਦਾ ਨਾਰਾ ਮਾਰੋ। ਆਹ ਸਾਡਾ ਪਿਓ ਪਾਣੀ ਆ। ਆਹ ਵੇਖੋ, ਇੱਕ ਬੰਨੇ ਸਵਰਗ ਤੇ ਇੱਕ ਬੰਨੇ ਨਰਕ। ਆਹ ਕਾਲਾ ਪਾਣੀ ਔਰ ਅੰਮ੍ਰਿਤ ਵਰਗਾ ਪਾਣੀ, ਸਵਰਗ ਤੇ ਨਰਕ। ਆ ਕਾਲਾ ਪਾਣੀ ਵਿੱਚ ਅੰਮ੍ਰਿਤ ਵਰਗੇ ਪਾਣੀ ਦੇ ਘੋਲ ਕੇ ਅਸੀਂ ਮੌਤ ਜਿਹੜੀ ਆ ਭੇਜ ਰਹੇ ਆ। ਲੁਧਿਆਣੇ ਦੇ ਚੰਦ ਉਹ ਲੋਕ ਜਿਹੜੇ ਸਾਡੇ ਪੰਜਾਬ ਦੇ ਲੋਕਾਂ ਨੂੰ ਮੌਤ ਦੇ ਰਹੇ ਆ। ਸੋ ਰੱਬ ਦਾ ਵਾਸਤਾ, ਸਰਕਾਰ ਪਤਾ ਨਹੀਂ ਕਿਹੜੀ ਮੋਹ ਮਾਇਆ ਦੀ ਅੱਖਾਂ ਤੇ ਪੱਟੀ ਬੰਨ੍ਹ ਕੇ ਖਲੋਤੀ, ਕਦੋਂ ਖੁੱਲਣੀ ਆ? ਇਹ ਰੱਬ ਦੇ ਘਰ ਦੇ ਵਿੱਚ ਦੇਰ ਆ, ਅੰਧੇਰ ਨਹੀਂ। ਜਿਸ ਦਿਨ ਤੁਹਾਡੇ ਘਰਾਂ ਨੂੰ ਅੱਗ ਲੱਗੂਗੀ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਜਦੋਂ ਤੁਹਾਡੇ ਹੱਥਾਂ 'ਚ ਕਲਮਾਂ ਸੀ, ਤੁਸੀਂ ਇਨਸਾਫ ਕੀਤਾ ਕਿ ਧੱਕਾ ਕੀਤਾ। ਅੱਜ ਤੁਸੀਂ ਪੰਜਾਬ ਦੇ ਲੋਕਾਂ ਨੂੰ ਕੁੱਟਦੇ ਜੇ, ਦਬਾਉਂਦੇ ਜੇ। ਜਿੱਦਣ ਸਮਾਂ ਆ ਗਿਆ, ਉਸ ਦਿਨ ਤੁਹਾਡੇ ਤੇ ਵੀ ਇਹ ਕੁਝ ਹੋਣਾ ਵਾ, ਤੁਹਾਡੇ ਪਰਿਵਾਰਾਂ ਤੇ ਜਦੋਂ ਬੀਤੂਗੀ ਆਣ ਕੇ, ਫਿਰ ਤੁਸੀਂ ਦੱਸਿਓ। ਇਹ ਗੱਲ ਜਿਹੜੀ ਆ ਸਮਾਂ ਸਮਾਂ ਆਉਣ ਤੇ ਪਤਾ ਲੱਗ ਜਾਂਦਾ, ਕਿਉਂਕਿ ਕਹਿੰਦੇ ਜਿਸ ਤਨ ਲਾਗੇ ਉਹੀ ਜਾਣੇ, ਕੌਣ ਜਾਣੇ ਪੀਰ ਪਰਾਈ। ਤੁਹਾਡੇ ਤੇ ਲੱਗੀ ਨਹੀਂ ਆ ਨਾ, ਜਿੱਦਣ ਤੁਹਾਡੇ ਤੇ ਲੱਗੂਗੀ ਉਦਣ ਤੁਹਾਨੂੰ ਪਤਾ ਲੱਗ ਜੂ। ਆਹ ਮੌਤ ਸਾਨੂੰ ਦੇ ਰਹੇ ਜੇ ਤੁਸੀਂ, ਆਹ ਮੌਤ। ਇਹ ਬਾਹਰਲੇ ਦੇਸ਼ਾਂ 'ਚ ਕਿਤੇ ਚੱਲ ਜਾਓ, ਜਾ ਕੇ ਉੱਥੇ ਵੇਖਿਓ, ਉਹ ਦੱਸਣਗੇ ਤੁਹਾਨੂੰ ਵੀ ਪਾਣੀ ਦੀ ਕਦਰ ਕਿੱਦਾਂ ਕਰੀਦੀ ਆ। ਤੁਹਾਡੇ ਕੋਲੋਂ ਜਿੰਨੀ ਮਰਜ਼ੀ ਬਕਵਾਸ ਸੁਣ ਲਓ, ਜਿੰਨਾ ਮਰਜ਼ੀ ਝੂਠ ਸੁਣ ਲਓ, ਜਿੰਨੇ ਮਰਜ਼ੀ ਵੱਡੇ ਵੱਡੇ ਵਾਅਦੇ ਸੁਣ ਲਓ, ਪਰ ਤੁਸੀਂ ਆਪਣੇ ਪੰਜਾਬ ਦਾ ਪਾਣੀ ਨਹੀਂ ਨਾ ਬਚਾ ਸਕੇ ਤੇ ਲੱਖ ਲਾਹਨਤ ਤੁਹਾਡੇ ਤੇ ਆਉਣ ਵਾਲੀਆਂ ਪੀੜ੍ਹੀਆਂ ਨੇ ਵੀ ਪਾਉਣੀ ਜੇ। ਇਹ ਵੇਖ ਲਓ ਜੀ ਕਿੱਦਾਂ ਲੁਧਿਆਣੇ ਦੇ ਵਿੱਚੋਂ ਸਤਲੁਜ ਦੇ ਵਿੱਚ ਆ ਬੁੱਢਾ ਨਾਲਾ ਮਿਲਦਾ ਜੀ ਆ ਕੇ। ਸੋ ਇਹ ਪੰਜਾਬ ਦੇ ਲੋਕਾਂ ਨੂੰ ਮੌਤ ਵੰਡੀ ਜਾ ਰਹੀ ਆ, ਪੰਜਾਬ ਦੇ ਲੋਕਾਂ ਨੂੰ ਮੌਤ ਵੰਡੀ ਜਾ ਰਹੀ ਆ। ਆਹ ਬੁੱਢਾ ਨਾਲਾ ਵਾ ਜੀ, ਕਿਸੇ ਸਮੇਂ ਬੁੱਢਾ ਦਰਿਆ ਹੁੰਦਾ ਸੀ, ਔਰ ਇਸ ਬੰਨੇ ਇਹ ਸਤਲੁਜ ਆ ਔਰ ਸਲ ਨੂੰ। ਸੋ ਆਹ ਵਾ ਕੈਂਸਰ ਤੇ ਕਾਲਾ ਪੀਲੀਆ ਤੇ ਹੋਰ ਭਿਆਨਕ ਬਿਮਾਰੀਆਂ ਨੂੰ ਜਨਮ ਦੇਣ ਵਾਲੀ ਮੌਤ ਜਿਹੜੀ ਆ ਕਿਸ ਤਰ੍ਹਾਂ ਦੇ ਨਾਲ ਵੱਧ ਜਾ ਰਹੀ ਆ।
ਇਹ ਲੁਧਿਆਣੇ ਦਾ ਬੁੱਢਾ ਦਰਿਆ ਜੀ ਔਰ ਸਤਲੁਜ ਦੇ ਵਿੱਚ ਮਿਲ ਰਿਹਾ। ਇੱਕ ਬੰਨੇ ਅੰਮ੍ਰਿਤ ਵਰਗਾ ਪਾਣੀ ਔਰ ਇੱਕ ਬੰਨੇ ਜ਼ਹਿਰੀਲਾ ਪਾਣੀ। ਆ ਵੇਖੋ ਪੰਜਾਬੀਓ, ਤੁਹਾਡੇ ਪਾਣੀਆਂ 'ਚ ਜ਼ਹਿਰਾਂ ਕਿੱਦਾਂ ਘੋਲੀਆਂ ਜਾ ਰਹੀਆਂ। ਆਹ ਗੰਦਾ ਪਾਣੀ ਵੇਖੋ, ਨਿਰੀ ਮੌਤ, ਇਹ ਨਿਰੀ ਮੌਤ ਪੰਜਾਬ ਦੇ ਲੋਕਾਂ ਨੂੰ ਵੰਡੀ ਜਾ ਰਹੀ ਹੈ। ਔਰ ਸਾਹਮਣਿਓਂ ਆ ਰਿਹਾ ਪਾਣੀ ਔਰ ਸਤਲੁਜ ਦੇ ਵਿੱਚ ਮਿਲ ਰਿਹਾ, ਨਿਰੀ ਮੌਤ ਪੰਜਾਬ ਦੇ ਲੋਕਾਂ ਨੂੰ ਵੰਡੀ ਜਾ ਰਹੀ ਹੈ। ਇੱਕ ਬੰਨੇ ਸਤਲੁਜ ਦਾ ਸਾਫ਼ ਸੁਥਰਾ ਪਾਣੀ ਤੇ ਇੱਕ ਬੰਨੇ ਆ ਨਿਰੀ ਮੌਤ ਵੰਡੀ ਜਾ ਰਹੀ ਆ। ਵੇਖ ਲਓ, ਆਹ ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਕਰਨ ਦੇ ਲਈ ਮੌਤ ਵੰਡੀ ਜਾ ਰਹੀ ਹੈ। ਕਲਯੁੱਗ ਦੁਪਹਿਰੇ ਨੱਚ ਰਿਹਾ, ਬੰਦਾ ਬੰਦੇ ਤੋਂ ਮੱਚ ਰਿਹਾ। ਨੇਤਾ ਜੀ ਛੱਡਣ ਕੁਰਸੀ ਨਾ, ਭਾਵੇਂ ਔਖਾ ਖਾਣਾ ਪਚ ਰਿਹਾ। ਜਿਹੜਾ ਰੱਜ ਕੇ ਕਰੂਗਾ ਲੁੱਚ ਪੁਣੇ, ਉਹੀ ਆਉਣੇ ਵਾਲਾ ਸੰਤ ਹੋਊ। ਐਦਾਂ ਦੁਨੀਆ ਦਾ ਅੰਤ ਹੋਊ, ਐਦਾਂ ਦੁਨੀਆ ਦਾ ਅੰਤ ਹੋਊ। ਮਾਝੇ ਦਾ, ਮਾਲਵੇ ਦਾ, ਦੁਆਬੇ ਦਾ ਅੰਤ ਕਰਨ ਦੇ ਲਈ ਲੁਧਿਆਣੇ ਦੇ ਬੁੱਢੇ ਦਰਿਆ ਚੋਂ ਸਤਲੁਜ ਦੇ ਵਿੱਚ ਮੌਤ ਭੇਜੀ ਜਾ ਰਹੀ ਹੈ। ਔਰ ਜਿਹੜੀ ਬਿਆਸ ਤੇ ਸਤਲੁਜ ਨੇ ਜਾ ਕੇ ਹਰੀਕਿਆਂ ਇਕੱਠਿਆਂ ਹੋਣਾ ਤੇ ਮੌਤ ਪੰਜਾਬ ਦੇ ਲੋਕਾਂ ਨੂੰ ਮਿਲਣੀ ਆ। ਮਾਝੇ ਮਾਲਵੇ ਦੇ ਲੋਕੋ ਜਾਗੋ, ਆ ਸਰਕਾਰਾਂ ਮੌਤ ਸਾਨੂੰ ਭੇਜ ਰਹੀਆਂ ਵਾ। ਸਾਡੇ ਆਉਣ ਵਾਲੇ ਬੱਚਿਆਂ ਦੇ ਲਈ ਔਰ ਸਾਡੀਆਂ ਪੀੜ੍ਹੀਆਂ ਦੇ ਲਈ ਕੀ ਬੀਜ ਰਹੇ ਜੇ? ਕੰਡੇ। ਇਹ ਬਹੁਤ ਚਿੰਤਾ ਦਾ ਵਿਸ਼ਾ ਵਾ। ਔਰ ਰਾਜਸਥਾਨ ਨੂੰ ਕੀ ਭੇਜ ਰਹੇ? ਮੌਤ। ਇਹੀ ਸਬਜ਼ੀਆਂ ਨੂੰ ਲੱਗਣਾ ਜਾ ਕੇ, ਜਿਹੜੀ ਮੱਛੀ ਬੜੇ ਸਵਾਦ ਨਾਲ ਖਾਂਦੇ ਜੇ ਨਾ, ਉਹਦੇ ਵਿੱਚ ਵੀ ਇਹ ਮੌਤ ਨੇ ਘੁਲਣਾ ਜਾ ਕੇ ਤੇ ਮੱਛੀਆਂ ਤੱਕ ਨੂੰ ਕੈਂਸਰ ਹੋ ਗਈ ਆ, ਨਿੱਕੇ ਨਿੱਕੇ ਬੱਚਿਆਂ ਨੂੰ ਕਾਲਾ ਪੀਲੀਆ ਆ ਗਿਆ, ਕਿੱਦਾਂ ਕਿੱਦਾਂ ਦੀਆਂ ਭਿਆਨਕ ਬਿਮਾਰੀਆਂ ਨੂੰ ਅਸੀਂ ਜਨਮ ਦੇ ਦਿੱਤਾ। ਸੋ ਰੱਬ ਦਾ ਵਾਸਤਾ, ਆਪਣੇ ਪਿਤਾ ਨੂੰ, ਆਪਣੇ ਪਿਤਾ ਨੂੰ ਬਚਾਉਣ ਲਈ ਤੇ ਹਾ ਦਾ ਨਾਰਾ ਮਾਰੋ। ਆ ਸਾਡਾ ਪਿਓ ਪਾਣੀ ਆ। ਆਹ ਵੇਖੋ, ਇੱਕ ਬੰਨੇ ਸਵਰਗ ਤੇ ਇੱਕ ਬੰਨੇ ਨਰਕ। ਆਹ ਕਾਲਾ ਪਾਣੀ ਔਰ ਅੰਮ੍ਰਿਤ ਵਰਗਾ ਪਾਣੀ, ਸਵਰਗ ਤੇ ਨਰਕ। ਆ ਕਾਲਾ ਪਾਣੀ ਵਿੱਚ ਅੰਮ੍ਰਿਤ ਵਰਗੇ ਪਾਣੀ ਦੇ ਘੋਲ ਕੇ ਅਸੀਂ ਮੌਤ ਜਿਹੜੀ ਆ ਭੇਜ ਰਹੇ ਆ। ਲੁਧਿਆਣੇ ਦੇ ਚੰਦ ਉਹ ਲੋਕ ਜਿਹੜੇ ਸਾਡੇ ਪੰਜਾਬ ਦੇ ਲੋਕਾਂ ਨੂੰ ਮੌਤ ਦੇ ਰਹੇ ਆ। ਸੋ ਰੱਬ ਦਾ ਵਾਸਤਾ, ਸਰਕਾਰ ਪਤਾ ਨਹੀਂ ਕਿਹੜੀ ਮੋਹ ਮਾਇਆ ਦੀ ਅੱਖਾਂ ਤੇ ਪੱਟੀ ਬੰਨ੍ਹ ਕੇ ਖਲੋਤੀ, ਕਦੋਂ ਖੁੱਲਣੀ ਆ? ਇਹ ਰੱਬ ਦੇ ਘਰ ਦੇ ਵਿੱਚ ਦੇਰ ਆ, ਅੰਧੇਰ ਨਹੀਂ। ਜਿਸ ਦਿਨ ਤੁਹਾਡੇ ਘਰਾਂ ਨੂੰ ਅੱਗ ਲੱਗੂਗੀ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਜਦੋਂ ਤੁਹਾਡੇ ਹੱਥਾਂ 'ਚ ਕਲਮਾਂ ਸੀ, ਤੁਸੀਂ ਇਨਸਾਫ ਕੀਤਾ ਕਿ ਧੱਕਾ ਕੀਤਾ। ਅੱਜ ਤੁਸੀਂ ਪੰਜਾਬ ਦੇ ਲੋਕਾਂ ਨੂੰ ਕੁੱਟਦੇ ਜੇ, ਦਬਾਉਂਦੇ ਜੇ। ਜਿੱਦਣ ਸਮਾਂ ਆ ਗਿਆ, ਉਸ ਦਿਨ ਤੁਹਾਡੇ ਤੇ ਵੀ ਇਹ ਕੁਝ ਹੋਣਾ ਵਾ, ਤੁਹਾਡੇ ਪਰਿਵਾਰਾਂ ਤੇ ਜਦੋਂ ਬੀਤੂਗੀ ਆਣ ਕੇ, ਫਿਰ ਤੁਸੀਂ ਦੱਸਿਓ। ਇਹ ਗੱਲ ਜਿਹੜੀ ਆ ਸਮਾਂ ਸਮਾਂ ਆਉਣ ਤੇ ਪਤਾ ਲੱਗ ਜਾਂਦਾ, ਕਿਉਂਕਿ ਕਹਿੰਦੇ ਜਿਸ ਤਨ ਲਾਗੇ ਉਹੀ ਜਾਣੇ, ਕੌਣ ਜਾਣੇ ਪੀਰ ਪਰਾਈ। ਤੁਹਾਡੇ ਤੇ ਲੱਗੀ ਨਹੀਂ ਆ ਨਾ, ਜਿੱਦਣ ਤੁਹਾਡੇ ਤੇ ਲੱਗੂਗੀ ਉਦਣ ਤੁਹਾਨੂੰ ਪਤਾ ਲੱਗ ਜੂ। ਆਹ ਮੌਤ ਸਾਨੂੰ ਦੇ ਰਹੇ ਜੇ ਤੁਸੀਂ, ਆਹ ਮੌਤ। ਇਹ ਬਾਹਰਲੇ ਦੇਸ਼ਾਂ 'ਚ ਕਿਤੇ ਚੱਲ ਜਾਓ, ਜਾ ਕੇ ਉੱਥੇ ਵੇਖਿਓ, ਉਹ ਦੱਸਣਗੇ ਤੁਹਾਨੂੰ ਵੀ ਪਾਣੀ ਦੀ ਕਦਰ ਕਿੱਦਾਂ ਕਰੀਦੀ ਆ। ਤੁਹਾਡੇ ਕੋਲੋਂ ਜਿੰਨੀ ਮਰਜ਼ੀ ਬਕਵਾਸ ਸੁਣ ਲਓ, ਜਿੰਨਾ ਮਰਜ਼ੀ ਝੂਠ ਸੁਣ ਲਓ, ਜਿੰਨੇ ਮਰਜ਼ੀ ਵੱਡੇ ਵੱਡੇ ਵਾਅਦੇ ਸੁਣ ਲਓ, ਪਰ ਤੁਸੀਂ ਆਪਣੇ ਪੰਜਾਬ ਦਾ ਪਾਣੀ ਨਹੀਂ ਨਾ ਬਚਾ ਸਕੇ ਤੇ ਲੱਖ ਲਾਹਨਤ ਤੁਹਾਡੇ ਤੇ ਆਉਣ ਵਾਲੀਆਂ ਪੀੜ੍ਹੀਆਂ ਨੇ ਵੀ ਪਾਉਣੀ ਜੇ। ਇਹ ਵੇਖ ਲਓ ਜੀ ਕਿੱਦਾਂ ਲੁਧਿਆਣੇ ਦੇ ਵਿੱਚੋਂ ਸਤਲੁਜ ਦੇ ਵਿੱਚ ਆ ਬੁੱਢਾ ਨਾਲਾ ਮਿਲਦਾ ਜੀ ਆ ਕੇ।
ਸੋ ਇਹ ਪੰਜਾਬ ਦੇ ਲੋਕਾਂ ਨੂੰ ਮੌਤ ਵੰਡੀ ਜਾ ਰਹੀ ਆ, ਪੰਜਾਬ ਦੇ ਲੋਕਾਂ ਨੂੰ ਮੌਤ ਵੰਡੀ ਜਾ ਰਹੀ ਆ। ਆਹ ਬੁੱਢਾ ਨਾਲਾ ਵਾ ਜੀ, ਕਿਸੇ ਸਮੇਂ ਬੁੱਢਾ ਦਰਿਆ ਹੁੰਦਾ ਸੀ, ਔਰ ਇਸ ਬੰਨੇ ਇਹ ਸਤਲੁਜ ਆ, ਔਰ ਸਤਲੁਜ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਅੰਮ੍ਰਿਤ ਵਰਗੇ ਪਾਣੀ ਦੇ ਵਿੱਚ ਜ਼ਹਿਰ ਘੁਲ ਰਹੀ ਆ, ਔਰ ਆ ਆ ਕੇ ਇੱਥੇ ਮਿਲਦਾ ਵਾ। ਤੇ ਆ ਵੇਖ ਲਓ ਹਾਲਾਤ, ਇੱਕ ਬੰਨੇ ਚਿੱਟਾ ਤੇ ਇੱਕ ਬੰਨੇ ਕਾਲਾ ਪਾਣੀ ਆ। ਇਹ ਮੌਤ ਵੰਡੀ ਜਾ ਰਹੀ ਆ ਪੰਜਾਬ ਦੇ ਲੋਕਾਂ ਨੂੰ। ਆ ਵੇਖੋ, ਮੌਤ ਵੰਡੀ ਜਾ ਰਹੀ ਆ, ਔਰ ਇਹ ਕਿੱਡੀ ਤੇਜ਼ੀ ਦੇ ਨਾਲ ਮੌਤ ਵੱਧਦੀ ਜਾਣ ਡਈ ਆ ਮਾਝੇ ਵੱਲ ਨੂੰ, ਮਾਲਵੇ ਵੱਲ ਨੂੰ। ਸੋ ਆਹ ਵਾ ਕੈਂਸਰ ਤੇ ਕਾਲਾ ਪੀਲੀਆ ਤੇ ਹੋਰ ਭਿਆਨਕ ਬਿਮਾਰੀਆਂ ਨੂੰ ਜਨਮ ਦੇਣ ਵਾਲੀ ਮੌਤ ਜਿਹੜੀ ਆ ਕਿਸ ਤਰ੍ਹਾਂ ਦੇ ਨਾਲ ਵੱਧ ਜਾ ਰਹੀ ਆ। ਇਹ ਲੁਧਿਆਣੇ ਦਾ ਬੁੱਢਾ ਦਰਿਆ ਜੀ, ਔਰ ਸਤਲੁਜ ਦੇ ਵਿੱਚ ਮਿਲ ਰਿਹਾ। ਇੱਕ ਬੰਨੇ ਅੰਮ੍ਰਿਤ ਵਰਗਾ ਪਾਣੀ ਔਰ ਇੱਕ ਬੰਨੇ ਜ਼ਹਿਰੀਲਾ ਪਾਣੀ। ਆ ਵੇਖੋ ਪੰਜਾਬੀਓ, ਤੁਹਾਡੇ ਪਾਣੀਆਂ 'ਚ ਜ਼ਹਿਰਾਂ ਕਿੱਦਾਂ ਘੋਲੀਆਂ ਜਾ ਰਹੀਆਂ। ਆਹ ਗੰਦਾ ਪਾਣੀ ਵੇਖੋ, ਨਿਰੀ ਮੌਤ, ਇਹ ਨਿਰੀ ਮੌਤ ਪੰਜਾਬ ਦੇ ਲੋਕਾਂ ਨੂੰ ਵੰਡੀ ਜਾ ਰਹੀ ਹੈ। ਔਰ ਸਾਹਮਣਿਓਂ ਆ ਰਿਹਾ ਪਾਣੀ ਔਰ ਸਤਲੁਜ ਦੇ ਵਿੱਚ ਮਿਲ ਰਿਹਾ, ਨਿਰੀ ਮੌਤ ਪੰਜਾਬ ਦੇ ਲੋਕਾਂ ਨੂੰ ਵੰਡੀ ਜਾ ਰਹੀ ਹੈ। ਇੱਕ ਬੰਨੇ ਸਤਲੁਜ ਦਾ ਸਾਫ਼ ਸੁਥਰਾ ਪਾਣੀ ਤੇ ਇੱਕ ਬੰਨੇ ਆ ਨਿਰੀ ਮੌਤ ਵੰਡੀ ਜਾ ਰਹੀ ਆ। ਵੇਖ ਲਓ, ਆਹ ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਕਰਨ ਦੇ ਲਈ ਮੌਤ ਵੰਡੀ ਜਾ ਰਹੀ ਹੈ। ਕਲਯੁੱਗ ਦੁਪਹਿਰੇ ਨੱਚ ਰਿਹਾ, ਬੰਦਾ ਬੰਦੇ ਤੋਂ ਮੱਚ ਰਿਹਾ। ਨੇਤਾ ਜੀ ਛੱਡਣ ਕੁਰਸੀ ਨਾ, ਭਾਵੇਂ ਔਖਾ ਖਾਣਾ ਪਚ ਰਿਹਾ। ਜਿਹੜਾ ਰੱਜ ਕੇ ਕਰੂਗਾ ਲੁੱਚ ਪੁਣੇ, ਉਹੀ ਆਉਣੇ ਵਾਲਾ ਸੰਤ ਹੋਊ। ਐਦਾਂ ਦੁਨੀਆ ਦਾ ਅੰਤ ਹੋਊ, ਐਦਾਂ ਦੁਨੀਆ ਦਾ ਅੰਤ ਹੋਊ। ਮਾਝੇ ਦਾ, ਮਾਲਵੇ ਦਾ, ਦੁਆਬੇ ਦਾ ਅੰਤ ਕਰਨ ਦੇ ਲਈ ਲੁਧਿਆਣੇ ਦੇ ਬੁੱਢੇ ਦਰਿਆ ਚੋਂ ਸਤਲੁਜ ਦੇ ਵਿੱਚ ਮੌਤ ਭੇਜੀ ਜਾ ਰਹੀ ਹੈ, ਔਰ ਜਿਹੜੀ ਬਿਆਸ ਤੇ ਸਤਲੁਜ ਨੇ ਜਾ ਕੇ ਹਰੀਕਿਆਂ ਇਕੱਠਿਆਂ ਹੋਣਾ ਤੇ ਮੌਤ ਪੰਜਾਬ ਦੇ ਲੋਕਾਂ ਨੂੰ ਮਿਲਣੀ ਆ। ਮਾਝੇ ਮਾਲਵੇ ਦੇ ਲੋਕੋ ਜਾਗੋ, ਆ ਸਰਕਾਰਾਂ ਮੌਤ ਸਾਨੂੰ ਭੇਜ ਰਹੀਆਂ ਵਾ। ਸਾਡੇ ਆਉਣ ਵਾਲੇ ਬੱਚਿਆਂ ਦੇ ਲਈ ਔਰ ਸਾਡੀਆਂ ਪੀੜ੍ਹੀਆਂ ਦੇ ਲਈ ਕੀ ਬੀਜ ਰਹੇ ਜੇ? ਕੰਡੇ। ਇਹ ਬਹੁਤ ਚਿੰਤਾ ਦਾ ਵਿਸ਼ਾ ਵਾ। ਔਰ ਰਾਜਸਥਾਨ ਨੂੰ ਕੀ ਭੇਜ ਰਹੇ? ਮੌਤ। ਇਹੀ ਸਬਜ਼ੀਆਂ ਨੂੰ ਲੱਗਣਾ ਜਾ ਕੇ, ਜਿਹੜੀ ਮੱਛੀ ਬੜੇ ਸਵਾਦ ਨਾਲ ਖਾਂਦੇ ਜੇ ਨਾ, ਉਹਦੇ ਵਿੱਚ ਵੀ ਇਹ ਮੌਤ ਨੇ ਘੁਲਣਾ ਜਾ ਕੇ, ਤੇ ਮੱਛੀਆਂ ਤੱਕ ਨੂੰ ਕੈਂਸਰ ਹੋ ਗਈ ਆ, ਨਿੱਕੇ ਨਿੱਕੇ ਬੱਚਿਆਂ ਨੂੰ ਕਾਲਾ ਪੀਲੀਆ ਆ ਗਿਆ, ਕਿੱਦਾਂ ਕਿੱਦਾਂ ਦੀਆਂ ਭਿਆਨਕ ਬਿਮਾਰੀਆਂ ਨੂੰ ਅਸੀਂ ਜਨਮ ਦੇ ਦਿੱਤਾ। ਸੋ ਰੱਬ ਦਾ ਵਾਸਤਾ, ਆਪਣੇ ਪਿਤਾ ਨੂੰ ਆਪਣੇ ਪਿਤਾ ਨੂੰ ਬਚਾਉਣ ਲਈ ਤੇ ਹਾ ਦਾ ਨਾਰਾ ਮਾਰੋ। ਆ ਸਾਡਾ ਪਿਓ ਪਾਣੀ ਆ। ਆਹ ਵੇਖੋ, ਇੱਕ ਬੰਨੇ ਸਵਰਗ ਤੇ ਇੱਕ ਬੰਨੇ ਨਰਕ। ਆਹ ਕਾਲਾ ਪਾਣੀ ਔਰ ਅੰਮ੍ਰਿਤ ਵਰਗਾ ਪਾਣੀ, ਸਵਰਗ ਤੇ ਨਰਕ। ਆ ਕਾਲਾ ਪਾਣੀ ਵਿੱਚ ਅੰਮ੍ਰਿਤ ਵਰਗੇ ਪਾਣੀ ਦੇ ਘੋਲ ਕੇ ਅਸੀਂ ਮੌਤ ਜਿਹੜੀ ਆ ਭੇਜ ਰਹੇ ਆ। ਲੁਧਿਆਣੇ ਦੇ ਚੰਦ ਉਹ ਲੋਕ ਜਿਹੜੇ ਸਾਡੇ ਪੰਜਾਬ ਦੇ ਲੋਕਾਂ ਨੂੰ ਮੌਤ ਦੇ ਰਹੇ ਆ। ਸੋ ਰੱਬ ਦਾ ਵਾਸਤਾ, ਸਰਕਾਰ ਪਤਾ ਨਹੀਂ ਕਿਹੜੀ ਮੋਹ ਮਾਇਆ ਦੀ ਅੱਖਾਂ ਤੇ ਪੱਟੀ ਬੰਨ੍ਹ ਕੇ ਖਲੋਤੀ, ਕਦੋਂ ਖੁੱਲਣੀ ਆ।
ਇਹ ਰੱਬ ਦੇ ਘਰ ਦੇ ਵਿੱਚ ਦੇਰ ਆ, ਅੰਧੇਰ ਨਹੀਂ। ਜਿਸ ਦਿਨ ਤੁਹਾਡੇ ਘਰਾਂ ਨੂੰ ਅੱਗ ਲੱਗੂਗੀ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਜਦੋਂ ਤੁਹਾਡੇ ਹੱਥਾਂ 'ਚ ਕਲਮਾਂ ਸੀ, ਤੁਸੀਂ ਇਨਸਾਫ ਕੀਤਾ ਕਿ ਧੱਕਾ ਕੀਤਾ। ਅੱਜ ਤੁਸੀਂ ਪੰਜਾਬ ਦੇ ਲੋਕਾਂ ਨੂੰ ਕੁੱਟਦੇ ਜੇ, ਦਬਾਉਂਦੇ ਜੇ। ਜਿੱਦਣ ਸਮਾਂ ਆ ਗਿਆ, ਉਸ ਦਿਨ ਤੁਹਾਡੇ ਤੇ ਵੀ ਇਹ ਕੁਝ ਹੋਣਾ ਵਾ, ਤੁਹਾਡੇ ਪਰਿਵਾਰਾਂ ਤੇ ਜਦੋਂ ਬੀਤੂਗੀ ਆਣ ਕੇ, ਫਿਰ ਤੁਸੀਂ ਦੱਸਿਓ। ਇਹ ਗੱਲ ਜਿਹੜੀ ਆ ਸਮਾਂ ਸਮਾਂ ਆਉਣ ਤੇ ਪਤਾ ਲੱਗ ਜਾਂਦਾ, ਕਿਉਂਕਿ ਕਹਿੰਦੇ ਜਿਸ ਤਨ ਲੱਗੇ ਉਹੀ ਜਾਣੇ, ਕੌਣ ਜਾਣੇ ਪੀਰ ਪਰਾਈ। ਤੁਹਾਡੇ ਤੇ ਲੱਗੀ ਨਹੀਂ ਆ ਨਾ, ਜਿੱਦਣ ਤੁਹਾਡੇ ਤੇ ਲੱਗੂਗੀ ਉਦਣ ਤੁਹਾਨੂੰ ਪਤਾ ਲੱਗ ਜੂ। ਆਹ ਮੌਤ ਸਾਨੂੰ ਦੇ ਰਹੇ ਜੇ ਤੁਸੀਂ, ਆਹ ਮੌਤ। ਇਹ ਬਾਹਰਲੇ ਦੇਸ਼ਾਂ 'ਚ ਕਿਤੇ ਚੱਲ ਜਾਓ, ਜਾ ਕੇ ਉੱਥੇ ਵੇਖਿਓ, ਉਹ ਦੱਸਣਗੇ ਤੁਹਾਨੂੰ ਵੀ ਪਾਣੀ ਦੀ ਕਦਰ ਕਿੱਦਾਂ ਕਰੀਦੀ ਆ। ਤੁਹਾਡੇ ਕੋਲੋਂ ਜਿੰਨੀ ਮਰਜ਼ੀ ਬਕਵਾਸ ਸੁਣ ਲਓ, ਜਿੰਨਾ ਮਰਜ਼ੀ ਝੂਠ ਸੁਣ ਲਓ, ਜਿੰਨੇ ਮਰਜ਼ੀ ਵੱਡੇ ਵੱਡੇ ਵਾਅਦੇ ਸੁਣ ਲਓ, ਪਰ ਤੁਸੀਂ ਆਪਣੇ ਪੰਜਾਬ ਦਾ ਪਾਣੀ ਨਹੀਂ ਨਾ ਬਚਾ ਸਕੇ ਤੇ ਲੱਖ ਲਾਹਨਤ ਤੁਹਾਡੇ ਤੇ ਆਉਣ ਵਾਲੀਆਂ ਪੀੜ੍ਹੀਆਂ ਨੇ ਵੀ ਪਾਉਣੀ ਜੇ। ਇਹ ਵੇਖ ਲਓ ਜੀ ਕਿੱਦਾਂ ਲੁਧਿਆਣੇ ਦੇ ਵਿੱਚੋਂ ਸਤਲੁਜ ਦੇ ਵਿੱਚ ਆ ਬੁੱਢਾ ਨਾਲਾ ਮਿਲਦਾ ਜੀ ਆ ਕੇ। ਸੋ ਇਹ ਪੰਜਾਬ ਦੇ ਲੋਕਾਂ ਨੂੰ ਮੌਤ ਵੰਡੀ ਜਾ ਰਹੀ ਆ, ਪੰਜਾਬ ਦੇ ਲੋਕਾਂ ਨੂੰ ਮੌਤ ਵੰਡੀ ਜਾ ਰਹੀ ਆ। ਆਹ ਬੁੱਢਾ ਨਾਲਾ ਵਾ ਜੀ, ਕਿਸੇ ਸਮੇਂ ਬੁੱਢਾ ਦਰਿਆ ਹੁੰਦਾ ਸੀ, ਔਰ ਇਸ ਬੰਨੇ ਇਹ ਸਤਲੁਜ ਆ, ਔਰ ਸਤਲੁਜ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਅੰਮ੍ਰਿਤ ਵਰਗੇ ਪਾਣੀ ਦੇ ਵਿੱਚ ਜ਼ਹਿਰ ਘੁਲ ਰਹੀ ਆ, ਔਰ ਆ ਆ ਕੇ ਇੱਥੇ ਮਿਲਦਾ ਵਾ। ਤੇ ਆ ਵੇਖ ਲਓ ਹਾਲਾਤ, ਇੱਕ ਬੰਨੇ ਚਿੱਟਾ ਤੇ ਇੱਕ ਬੰਨੇ ਕਾਲਾ ਪਾਣੀ ਆ। ਇਹ ਮੌਤ ਵੰਡੀ ਜਾ ਰਹੀ ਆ ਪੰਜਾਬ ਦੇ ਲੋਕਾਂ ਨੂੰ। ਆ ਵੇਖੋ, ਮੌਤ ਵੰਡੀ ਜਾ ਰਹੀ ਆ, ਔਰ ਇਹ ਕਿੱਡੀ ਤੇਜ਼ੀ ਦੇ ਨਾਲ ਮੌਤ ਵੱਧਦੀ ਜਾਣ ਡਈ ਆ ਮਾਝੇ ਵੱਲ ਨੂੰ, ਮਾਲਵੇ ਵੱਲ ਨੂੰ। ਸੋ ਆਹ ਵਾ ਕੈਂਸਰ ਤੇ ਕਾਲਾ ਪੀਲੀਆ ਤੇ ਹੋਰ ਭਿਆਨਕ ਬਿਮਾਰੀਆਂ ਨੂੰ ਜਨਮ ਦੇਣ ਵਾਲੀ ਮੌਤ ਜਿਹੜੀ ਆ ਕਿਸ ਤਰ੍ਹਾਂ ਦੇ ਨਾਲ ਵੱਧ ਜਾ ਰਹੀ ਆ। ਇਹ ਲੁਧਿਆਣੇ ਦਾ ਬੁੱਢਾ ਦਰਿਆ ਜੀ, ਔਰ ਸਤਲੁਜ ਦੇ ਵਿੱਚ ਮਿਲ ਰਿਹਾ। ਇੱਕ ਬੰਨੇ ਅੰਮ੍ਰਿਤ ਵਰਗਾ ਪਾਣੀ ਔਰ ਇੱਕ ਬੰਨੇ ਜ਼ਹਿਰੀਲਾ ਪਾਣੀ। ਆ ਵੇਖੋ ਪੰਜਾਬੀਓ, ਤੁਹਾਡੇ ਪਾਣੀਆਂ 'ਚ ਜ਼ਹਿਰਾਂ ਕਿੱਦਾਂ ਘੋਲੀਆਂ ਜਾ ਰਹੀਆਂ। ਆਹ ਗੰਦਾ ਪਾਣੀ ਵੇਖੋ, ਨਿਰੀ ਮੌਤ, ਇਹ ਨਿਰੀ ਮੌਤ ਪੰਜਾਬ ਦੇ ਲੋਕਾਂ ਨੂੰ ਵੰਡੀ ਜਾ ਰਹੀ ਹੈ। ਔਰ ਸਾਹਮਣਿਓਂ ਆ ਰਿਹਾ ਪਾਣੀ ਔਰ ਸਤਲੁਜ ਦੇ ਵਿੱਚ ਮਿਲ ਰਿਹਾ, ਨਿਰੀ ਮੌਤ ਪੰਜਾਬ ਦੇ ਲੋਕਾਂ ਨੂੰ ਵੰਡੀ ਜਾ ਰਹੀ ਹੈ। ਇੱਕ ਬੰਨੇ ਸਤਲੁਜ ਦਾ ਸਾਫ਼ ਸੁਥਰਾ ਪਾਣੀ ਤੇ ਇੱਕ ਬੰਨੇ ਆ ਨਿਰੀ ਮੌਤ ਵੰਡੀ ਜਾ ਰਹੀ ਆ। ਵੇਖ ਲਓ, ਆਹ ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਕਰਨ ਦੇ ਲਈ ਮੌਤ ਵੰਡੀ ਜਾ ਰਹੀ ਹੈ। ਕਲਯੁੱਗ ਦੁਪਹਿਰੇ ਨੱਚ ਰਿਹਾ, ਬੰਦਾ ਬੰਦੇ ਤੋਂ ਮੱਚ ਰਿਹਾ। ਨੇਤਾ ਜੀ ਛੱਡਣ ਕੁਰਸੀ ਨਾ, ਭਾਵੇਂ ਔਖਾ ਖਾਣਾ ਪਚ ਰਿਹਾ। ਜਿਹੜਾ ਰੱਜ ਕੇ ਕਰੂਗਾ ਲੁੱਚ ਪੁਣੇ, ਉਹੀ ਆਉਣੇ ਵਾਲਾ ਸੰਤ ਹੋਊ। ਐਦਾਂ ਦੁਨੀਆ ਦਾ ਅੰਤ ਹੋਊ, ਐਦਾਂ ਦੁਨੀਆ ਦਾ ਅੰਤ ਹੋਊ। ਮਾਝੇ ਦਾ, ਮਾਲਵੇ ਦਾ, ਦੁਆਬੇ ਦਾ ਅੰਤ ਕਰਨ ਦੇ ਲਈ ਲੁਧਿਆਣੇ ਦੇ ਬੁੱਢੇ ਦਰਿਆ ਚੋਂ ਸਤਲੁਜ ਦੇ ਵਿੱਚ ਮੌਤ ਭੇਜੀ ਜਾ ਰਹੀ ਹੈ, ਔਰ ਜਿਹੜੀ ਬਿਆਸ ਤੇ ਸਤਲੁਜ ਨੇ ਜਾ ਕੇ ਹਰੀਕਿਆਂ ਇਕੱਠਿਆਂ ਹੋਣਾ ਤੇ ਮੌਤ ਪੰਜਾਬ ਦੇ ਲੋਕਾਂ ਨੂੰ ਮਿਲਣੀ ਆ। ਮਾਝੇ ਮਾਲਵੇ ਦੇ ਲੋਕੋ ਜਾਗੋ, ਆ ਸਰਕਾਰਾਂ ਮੌਤ ਸਾਨੂੰ ਭੇਜ ਰਹੀਆਂ ਵਾ। ਸਾਡੇ ਆਉਣ ਵਾਲੇ ਬੱਚਿਆਂ ਦੇ ਲਈ ਔਰ ਸਾਡੀਆਂ ਪੀੜ੍ਹੀਆਂ ਦੇ ਲਈ ਕੀ ਬੀਜ ਰਹੇ ਜੇ? ਕੰਡੇ।
ਇਹ ਬਹੁਤ ਚਿੰਤਾ ਦਾ ਵਿਸ਼ਾ ਵਾ। ਔਰ ਰਾਜਸਥਾਨ ਨੂੰ ਕੀ ਭੇਜ ਰਹੇ ਮੌਤ, ਇਹੀ ਸਬਜ਼ੀਆਂ ਨੂੰ ਲੱਗਣਾ ਜਾ ਕੇ, ਜਿਹੜੀ ਮੱਛੀ ਬੜੇ ਸਵਾਦ ਨਾਲ ਖਾਂਦੇ ਜੇ ਨਾ, ਉਹਦੇ ਵਿੱਚ ਵੀ ਇਹ ਮੌਤ ਨੇ ਘੁਲਣਾ ਜਾ ਕੇ, ਤੇ ਮੱਛੀਆਂ ਤੱਕ ਨੂੰ ਕੈਂਸਰ ਹੋ ਗਈ ਆ, ਨਿੱਕੇ ਨਿੱਕੇ ਬੱਚਿਆਂ ਨੂੰ ਕਾਲਾ ਪੀਲੀਆ ਆ ਗਿਆ, ਕਿੱਦਾਂ ਕਿੱਦਾਂ ਦੀਆਂ ਭਿਆਨਕ ਬਿਮਾਰੀਆਂ ਨੂੰ ਅਸੀਂ ਜਨਮ ਦੇ ਦਿੱਤਾ। ਸੋ ਰੱਬ ਦਾ ਵਾਸਤਾ, ਆਪਣੇ ਪਿਤਾ ਨੂੰ ਆਪਣੇ ਪਿਤਾ ਨੂੰ ਬਚਾਉਣ ਲਈ ਤੇ ਹਾ ਦਾ ਨਾਰਾ ਮਾਰੋ। ਆਹ ਸਾਡਾ ਪਿਓ ਪਾਣੀ ਆ। ਆਹ ਵੇਖੋ, ਇੱਕ ਬੰਨੇ ਸਵਰਗ ਤੇ ਇੱਕ ਬੰਨੇ ਨਰਕ। ਆਹ ਕਾਲਾ ਪਾਣੀ ਔਰ ਅੰਮ੍ਰਿਤ ਵਰਗਾ ਪਾਣੀ, ਸਵਰਗ ਤੇ ਨਰਕ। ਆ ਕਾਲਾ ਪਾਣੀ ਵਿੱਚ ਅੰਮ੍ਰਿਤ ਵਰਗੇ ਪਾਣੀ ਦੇ ਘੋਲ ਕੇ ਅਸੀਂ ਮੌਤ ਜਿਹੜੀ ਆ ਭੇਜ ਰਹੇ ਆ। ਲੁਧਿਆਣੇ ਦੇ ਚੰਦ ਉਹ ਲੋਕ ਜਿਹੜੇ ਸਾਡੇ ਪੰਜਾਬ ਦੇ ਲੋਕਾਂ ਨੂੰ ਮੌਤ ਦੇ ਰਹੇ ਆ। ਸੋ ਰੱਬ ਦਾ ਵਾਸਤਾ, ਸਰਕਾਰ ਪਤਾ ਨਹੀਂ ਕਿਹੜੀ ਮੋਹ ਮਾਇਆ ਦੀ ਅੱਖਾਂ ਤੇ ਪੱਟੀ ਬੰਨ੍ਹ ਕੇ ਖਲੋਤੀ, ਕਦੋਂ ਖੁੱਲਣੀ ਆ ਉਹੀ ਜਾਣੇ, ਕੌਣ ਜਾਣੇ ਪੀਰ ਪਰਾਈ। ਤੁਹਾਡੇ ਤੇ ਲੱਗੀ ਨਹੀਂ ਆ ਨਾ, ਜਿੱਦਣ ਤੁਹਾਡੇ ਤੇ ਲੱਗੂਗੀ ਉਦਣ ਤੁਹਾਨੂੰ ਪਤਾ ਲੱਗ ਜੂ। ਆਹ ਮੌਤ ਸਾਨੂੰ ਦੇ ਰਹੇ ਜੇ ਤੁਸੀਂ, ਆਹ ਮੌਤ। ਇਹ ਬਾਹਰਲੇ ਦੇਸ਼ਾਂ 'ਚ ਕਿਤੇ ਚੱਲ ਜਾਓ, ਜਾ ਕੇ ਉੱਥੇ ਵੇਖਿਓ, ਉਹ ਦੱਸਣਗੇ ਤੁਹਾਨੂੰ ਵੀ ਪਾਣੀ ਦੀ ਕਦਰ ਕਿੱਦਾਂ ਕਰੀਦੀ ਆ। ਤੁਹਾਡੇ ਕੋਲੋਂ ਜਿੰਨੀ ਮਰਜ਼ੀ ਬਕਵਾਸ ਸੁਣ ਲਓ, ਜਿੰਨਾ ਮਰਜ਼ੀ ਝੂਠ ਸੁਣ ਲਓ, ਜਿੰਨੇ ਮਰਜ਼ੀ ਵੱਡੇ ਵੱਡੇ ਵਾਅਦੇ ਸੁਣ ਲਓ, ਪਰ ਤੁਸੀਂ ਆਪਣੇ ਪੰਜਾਬ ਦਾ ਪਾਣੀ ਨਹੀਂ ਨਾ ਬਚਾ ਸਕੇ ਤੇ ਲੱਖ ਲਾਹਨਤ ਤੁਹਾਡੇ ਤੇ ਆਉਣ ਵਾਲੀਆਂ ਪੀੜ੍ਹੀਆਂ ਨੇ ਵੀ ਪਾਉਣੀ ਜੇ। ਇਹ ਵੇਖ ਲਓ ਜੀ ਕਿੱਦਾਂ ਲੁਧਿਆਣੇ ਦੇ ਵਿੱਚੋਂ ਸਤਲੁਜ ਦੇ ਵਿੱਚ ਆ ਬੁੱਢਾ ਨਾਲਾ ਮਿਲਦਾ ਜੀ ਆ ਕੇ। ਸੋ ਇਹ ਪੰਜਾਬ ਦੇ ਲੋਕਾਂ ਨੂੰ ਮੌਤ ਵੰਡੀ ਜਾ ਰਹੀ ਆ, ਪੰਜਾਬ ਦੇ ਲੋਕਾਂ ਨੂੰ ਮੌਤ ਵੰਡੀ ਜਾ ਰਹੀ ਆ। ਆਹ ਬੁੱਢਾ ਨਾਲਾ ਵਾ ਜੀ, ਕਿਸੇ ਸਮੇਂ ਬੁੱਢਾ ਦਰਿਆ ਹੁੰਦਾ ਸੀ, ਔਰ ਇਸ ਬੰਨੇ ਇਹ ਸਤਲੁਜ ਆ। ਔਰ ਸਤਲੁਜ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਅੰਮ੍ਰਿਤ ਵਰਗੇ ਪਾਣੀ ਦੇ ਵਿੱਚ ਜ਼ਹਿਰ ਘੁਲ ਰਹੀ ਆ, ਔਰ ਆ ਆ ਕੇ ਇੱਥੇ ਮਿਲਦਾ ਵਾ। ਤੇ ਆ ਵੇਖ ਲਓ ਹਾਲਾਤ, ਇੱਕ ਬੰਨੇ ਚਿੱਟਾ ਤੇ ਇੱਕ ਬੰਨੇ ਕਾਲਾ ਪਾਣੀ ਆ। ਇਹ ਮੌਤ ਵੰਡੀ ਜਾ ਰਹੀ ਆ ਪੰਜਾਬ ਦੇ ਲੋਕਾਂ ਨੂੰ। ਆ ਵੇਖੋ, ਮੌਤ ਵੰਡੀ ਜਾ ਰਹੀ ਆ, ਔਰ ਇਹ ਕਿੱਡੀ ਤੇਜ਼ੀ ਦੇ ਨਾਲ ਮੌਤ ਵੱਧਦੀ ਜਾਣ ਡਈ ਆ ਮਾਝੇ ਵੱਲ ਨੂੰ, ਮਾਲਵੇ ਵੱਲ ਨੂੰ। ਸੋ ਆਹ ਵਾ ਕੈਂਸਰ ਤੇ ਕਾਲਾ ਪੀਲੀਆ ਤੇ ਹੋਰ ਭਿਆਨਕ ਬਿਮਾਰੀਆਂ ਨੂੰ ਜਨਮ ਦੇਣ ਵਾਲੀ ਮੌਤ ਜਿਹੜੀ ਆ ਕਿਸ ਤਰ੍ਹਾਂ ਦੇ ਨਾਲ ਵੱਧ ਜਾ ਰਹੀ ਆ। ਇਹ ਲੁਧਿਆਣੇ ਦਾ ਬੁੱਢਾ ਦਰਿਆ ਜੀ, ਔਰ ਸਤਲੁਜ ਦੇ ਵਿੱਚ ਮਿਲ ਰਿਹਾ। ਇੱਕ ਬੰਨੇ ਅੰਮ੍ਰਿਤ ਵਰਗਾ ਪਾਣੀ ਔਰ ਇੱਕ ਬੰਨੇ ਜ਼ਹਿਰੀਲਾ ਪਾਣੀ। ਆ ਵੇਖੋ ਪੰਜਾਬੀਓ, ਤੁਹਾਡੇ ਪਾਣੀਆਂ 'ਚ ਜ਼ਹਿਰਾਂ ਕਿੱਦਾਂ ਘੋਲੀਆਂ ਜਾ ਰਹੀਆਂ। ਆਹ ਗੰਦਾ ਪਾਣੀ ਵੇਖੋ, ਨਿਰੀ ਮੌਤ, ਇਹ ਨਿਰੀ ਮੌਤ ਪੰਜਾਬ ਦੇ ਲੋਕਾਂ ਨੂੰ ਵੰਡੀ ਜਾ ਰਹੀ ਹੈ। ਔਰ ਸਾਹਮਣਿਓਂ ਆ ਰਿਹਾ ਪਾਣੀ ਔਰ ਸਤਲੁਜ ਦੇ ਵਿੱਚ ਮਿਲ ਰਿਹਾ, ਨਿਰੀ ਮੌਤ ਪੰਜਾਬ ਦੇ ਲੋਕਾਂ ਨੂੰ ਵੰਡੀ ਜਾ ਰਹੀ ਹੈ। ਇੱਕ ਬੰਨੇ ਸਤਲੁਜ ਦਾ ਸਾਫ਼ ਸੁਥਰਾ ਪਾਣੀ ਤੇ ਇੱਕ ਬੰਨੇ ਆ ਨਿਰੀ ਮੌਤ ਵੰਡੀ ਜਾ ਰਹੀ ਆ। ਵੇਖ ਲਓ, ਆਹ ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਕਰਨ ਦੇ ਲਈ ਮੌਤ ਵੰਡੀ ਜਾ ਰਹੀ ਹੈ।
ਕੱਲ ਜੁੱਗ ਦੁਪਹਿਰੇ ਨੱਚ ਰਿਹਾ, ਬੰਦਾ ਬੰਦੇ ਤੋਂ ਮੱਚ ਰਿਹਾ। ਨੇਤਾ ਜੀ ਛੱਡਣ ਕੁਰਸੀ ਨਾ, ਭਾਵੇਂ ਔਖਾ ਖਾਣਾ ਪਚ ਰਿਹਾ। ਜਿਹੜਾ ਰੱਜ ਕੇ ਕਰੂਗਾ ਲੁੱਚ ਪੁਣੇ, ਉਹੀ ਆਉਣੇ ਵਾਲਾ ਸੰਤ ਹੋਊ। ਐਦਾਂ ਦੁਨੀਆ ਦਾ ਅੰਤ ਹੋਊ, ਐਦਾਂ ਦੁਨੀਆ ਦਾ ਅੰਤ ਹੋਊ। ਮਾਝੇ ਦਾ, ਮਾਲਵੇ ਦਾ, ਦੁਆਬੇ ਦਾ ਅੰਤ ਕਰਨ ਦੇ ਲਈ ਲੁਧਿਆਣੇ ਦੇ ਬੁੱਢੇ ਦਰਿਆ ਚੋਂ ਸਤਲੁਜ ਦੇ ਵਿੱਚ ਮੌਤ ਭੇਜੀ ਜਾ ਰਹੀ ਹੈ, ਔਰ ਜਿਹੜੀ ਬਿਆਸ ਤੇ ਸਤਲੁਜ ਨੇ ਜਾ ਕੇ ਹਰੀਕਿਆਂ ਇਕੱਠਿਆਂ ਹੋਣਾ ਤੇ ਮੌਤ ਪੰਜਾਬ ਦੇ ਲੋਕਾਂ ਨੂੰ ਮਿਲਣੀ ਆ। ਮਾਝੇ ਮਾਲਵੇ ਦੇ ਲੋਕੋ ਜਾਗੋ, ਆ ਸਰਕਾਰਾਂ ਮੌਤ ਸਾਨੂੰ ਭੇਜ ਰਹੀਆਂ ਵਾ। ਸਾਡੇ ਆਉਣ ਵਾਲੇ ਬੱਚਿਆਂ ਦੇ ਲਈ ਔਰ ਸਾਡੀਆਂ ਪੀੜ੍ਹੀਆਂ ਦੇ ਲਈ ਕੀ ਬੀਜ ਰਹੇ ਜੇ? ਕੰਡੇ। ਇਹ ਬਹੁਤ ਚਿੰਤਾ ਦਾ ਵਿਸ਼ਾ ਵਾ। ਔਰ ਰਾਜਸਥਾਨ ਨੂੰ ਕੀ ਭੇਜ ਰਹੇ? ਮੌਤ। ਇਹੀ ਸਬਜ਼ੀਆਂ ਨੂੰ ਲੱਗਣਾ ਜਾ ਕੇ, ਜਿਹੜੀ ਮੱਛੀ ਬੜੇ ਸਵਾਦ ਨਾਲ ਖਾਂਦੇ ਜੇ ਨਾ, ਉਹਦੇ ਵਿੱਚ ਵੀ ਇਹ ਮੌਤ ਨੇ ਘੁਲਣਾ ਜਾ ਕੇ, ਤੇ ਮੱਛੀਆਂ ਤੱਕ ਨੂੰ ਕੈਂਸਰ ਹੋ ਗਈ ਆ, ਨਿੱਕੇ ਨਿੱਕੇ ਬੱਚਿਆਂ ਨੂੰ ਕਾਲਾ ਪੀਲੀਆ ਆ ਗਿਆ, ਕਿੱਦਾਂ ਕਿੱਦਾਂ ਦੀਆਂ ਭਿਆਨਕ ਬਿਮਾਰੀਆਂ ਨੂੰ ਅਸੀਂ ਜਨਮ ਦੇ ਦਿੱਤਾ। ਸੋ ਰੱਬ ਦਾ ਵਾਸਤਾ, ਆਪਣੇ ਪਿਤਾ ਨੂੰ ਆਪਣੇ ਪਿਤਾ ਨੂੰ ਬਚਾਉਣ ਲਈ ਤੇ ਹਾ ਦਾ ਨਾਰਾ ਮਾਰੋ। ਆ ਸਾਡਾ ਪਿਓ ਪਾਣੀ ਆ। ਆਹ ਵੇਖੋ, ਇੱਕ ਬੰਨੇ ਸਵਰਗ ਤੇ ਇੱਕ ਬੰਨੇ ਨਰਕ। ਆਹ ਕਾਲਾ ਪਾਣੀ ਔਰ ਅੰਮ੍ਰਿਤ ਵਰਗਾ ਪਾਣੀ, ਸਵਰਗ ਤੇ ਨਰਕ। ਆ ਕਾਲਾ ਪਾਣੀ ਵਿੱਚ ਅੰਮ੍ਰਿਤ ਵਰਗੇ ਪਾਣੀ ਦੇ ਘੋਲ ਕੇ ਅਸੀਂ ਮੌਤ ਜਿਹੜੀ ਆ ਭੇਜ ਰਹੇ ਆ। ਲੁਧਿਆਣੇ ਦੇ ਚੰਦ ਉਹ ਲੋਕ ਜਿਹੜੇ ਸਾਡੇ ਪੰਜਾਬ ਦੇ ਲੋਕਾਂ ਨੂੰ ਮੌਤ ਦੇ ਰਹੇ ਆ। ਸੋ ਰੱਬ ਦਾ ਵਾਸਤਾ, ਸਰਕਾਰ ਪਤਾ ਨਹੀਂ ਕਿਹੜੀ ਮੋਹ ਮਾਇਆ ਦੀ ਅੱਖਾਂ ਤੇ ਪੱਟੀ ਬੰਨ੍ਹ ਕੇ ਖਲੋਤੀ, ਕਦੋਂ ਖੁੱਲਣੀ ਆ। ਇਹ ਰੱਬ ਦੇ ਘਰ ਦੇ ਵਿੱਚ ਦੇਰ ਆ, ਅੰਧੇਰ ਨਹੀਂ। ਜਿਸ ਦਿਨ ਤੁਹਾਡੇ ਘਰਾਂ ਨੂੰ ਅੱਗ ਲੱਗੂਗੀ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਜਦੋਂ ਤੁਹਾਡੇ ਹੱਥਾਂ 'ਚ ਕਲਮਾਂ ਸੀ, ਤੁਸੀਂ ਇਨਸਾਫ ਕੀਤਾ ਕਿ ਧੱਕਾ ਕੀਤਾ। ਅੱਜ ਤੁਸੀਂ ਪੰਜਾਬ ਦੇ ਲੋਕਾਂ ਨੂੰ ਕੁੱਟਦੇ ਜੇ, ਦਬਾਉਂਦੇ ਜੇ। ਜਿੱਦਣ ਸਮਾਂ ਆ ਗਿਆ, ਉਸ ਦਿਨ ਤੁਹਾਡੇ ਤੇ ਵੀ ਇਹ ਕੁਝ ਹੋਣਾ ਵਾ, ਤੁਹਾਡੇ ਪਰਿਵਾਰਾਂ ਤੇ ਜਦੋਂ ਬੀਤੂਗੀ ਆਣ ਕੇ, ਫਿਰ ਤੁਸੀਂ ਦੱਸਿਓ। ਇਹ ਗੱਲ ਜਿਹੜੀ ਆ ਸਮਾਂ ਸਮਾਂ ਆਉਣ ਤੇ ਪਤਾ ਲੱਗ ਜਾਂਦਾ, ਕਿਉਂਕਿ ਕਹਿੰਦੇ ਜਿਸ ਤਨ ਲਾਗੇ ਉਹੀ ਜਾਣੇ, ਕੌਣ ਜਾਣੇ ਪੀਰ ਪਰਾਈ। ਤੁਹਾਡੇ ਤੇ ਲੱਗੀ ਨਹੀਂ ਆ ਨਾ, ਜਿੱਦਣ ਤੁਹਾਡੇ ਤੇ ਲੱਗੂਗੀ ਉਦਣ ਤੁਹਾਨੂੰ ਪਤਾ ਲੱਗ ਜੂ। ਆਹ ਮੌਤ ਸਾਨੂੰ ਦੇ ਰਹੇ ਜੇ ਤੁਸੀਂ, ਆਹ ਮੌਤ। ਇਹ ਬਾਹਰਲੇ ਦੇਸ਼ਾਂ 'ਚ ਕਿਤੇ ਚੱਲ ਜਾਓ, ਜਾ ਕੇ ਉੱਥੇ ਵੇਖਿਓ, ਉਹ ਦੱਸਣਗੇ ਤੁਹਾਨੂੰ ਵੀ ਪਾਣੀ ਦੀ ਕਦਰ ਕਿੱਦਾਂ ਕਰੀਦੀ ਆ। ਤੁਹਾਡੇ ਕੋਲੋਂ ਜਿੰਨੀ ਮਰਜ਼ੀ ਬਕਵਾਸ ਸੁਣ ਲਓ, ਜਿੰਨਾ ਮਰਜ਼ੀ ਝੂਠ ਸੁਣ ਲਓ, ਜਿੰਨੇ ਮਰਜ਼ੀ ਵੱਡੇ ਵੱਡੇ ਵਾਅਦੇ ਸੁਣ ਲਓ, ਪਰ ਤੁਸੀਂ ਆਪਣੇ ਪੰਜਾਬ ਦਾ ਪਾਣੀ ਨਹੀਂ ਨਾ ਬਚਾ ਸਕੇ ਤੇ ਲੱਖ ਲਾਹਨਤ ਤੁਹਾਡੇ ਤੇ ਆਉਣ ਵਾਲੀਆਂ ਪੀੜ੍ਹੀਆਂ ਨੇ ਵੀ ਪਾਉਣੀ ਜੇ। ਇਹ ਵੇਖ ਲਓ ਜੀ ਕਿੱਦਾਂ ਲੁਧਿਆਣੇ ਦੇ ਵਿੱਚੋਂ ਸਤਲੁਜ ਦੇ ਵਿੱਚ ਆ ਬੁੱਢਾ ਨਾਲਾ ਮਿਲਦਾ ਜੀ ਆ ਕੇ। ਸੋ ਇਹ ਪੰਜਾਬ ਦੇ ਲੋਕਾਂ ਨੂੰ ਮੌਤ ਵੰਡੀ ਜਾ ਰਹੀ ਆ, ਪੰਜਾਬ ਦੇ ਲੋਕਾਂ ਨੂੰ ਮੌਤ ਵੰਡੀ ਜਾ ਰਹੀ ਆ। ਆਹ ਬੁੱਢਾ ਨਾਲਾ ਵਾ ਜੀ, ਕਿਸੇ ਸਮੇਂ ਬੁੱਢਾ ਦਰਿਆ ਹੁੰਦਾ ਸੀ, ਔਰ ਇਸ ਬੰਨੇ ਇਹ ਸਤਲੁਜ ਆ। ਔਰ ਸਤਲੁਜ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਅੰਮ੍ਰਿਤ ਵਰਗੇ ਪਾਣੀ ਦੇ ਵਿੱਚ ਜ਼ਹਿਰ ਘੁਲ ਰਹੀ ਆ, ਔਰ ਆ ਆ ਕੇ ਇੱਥੇ ਮਿਲਦਾ ਵਾ। ਤੇ ਆ ਵੇਖ ਲਓ ਹਾਲਾਤ, ਇੱਕ ਬੰਨੇ ਚਿੱਟਾ ਤੇ ਇੱਕ ਬੰਨੇ ਕਾਲਾ ਪਾਣੀ ਆ। ਇਹ ਮੌਤ ਵੰਡੀ ਜਾ ਰਹੀ ਆ ਪੰਜਾਬ ਦੇ ਲੋਕਾਂ ਨੂੰ। ਆ ਵੇਖੋ, ਮੌਤ ਵੰਡੀ ਜਾ ਰਹੀ ਆ, ਔਰ ਇਹ ਕਿੱਡੀ ਤੇਜ਼ੀ ਦੇ ਨਾਲ ਮੌਤ ਵੱਧਦੀ ਜਾਣ ਡਈ ਆ ਮਾਝੇ ਵੱਲ ਨੂੰ, ਮਾਲਵੇ ਵੱਲ ਨੂੰ। ਸੋ ਆਹ ਵਾ ਕੈਂਸਰ ਤੇ ਕਾਲਾ ਪੀਲੀਆ ਤੇ ਹੋਰ ਭਿਆਨਕ ਬਿਮਾਰੀਆਂ ਨੂੰ ਜਨਮ ਦੇਣ ਵਾਲੀ ਮੌਤ ਜਿਹੜੀ ਆ ਕਿਸ ਤਰ੍ਹਾਂ ਦੇ ਨਾਲ ਵੱਧ ਜਾ ਰਹੀ ਆ।
ਇਹ ਲੁਧਿਆਣੇ ਦਾ ਬੁੱਢਾ ਦਰਿਆ ਜੀ ਔਰ ਸਤਲੁਜ ਦੇ ਵਿੱਚ ਮਿਲ ਰਿਹਾ। ਇੱਕ ਬੰਨੇ ਅੰਮ੍ਰਿਤ ਵਰਗਾ ਪਾਣੀ ਔਰ ਇੱਕ ਬੰਨੇ ਜ਼ਹਿਰੀਲਾ ਪਾਣੀ। ਆ ਵੇਖੋ ਪੰਜਾਬੀਓ, ਤੁਹਾਡੇ ਪਾਣੀਆਂ 'ਚ ਜ਼ਹਿਰਾਂ ਕਿੱਦਾਂ ਘੋਲੀਆਂ ਜਾ ਰਹੀਆਂ। ਆਹ ਗੰਦਾ ਪਾਣੀ ਵੇਖੋ, ਨਿਰੀ ਮੌਤ, ਇਹ ਨਿਰੀ ਮੌਤ ਪੰਜਾਬ ਦੇ ਲੋਕਾਂ ਨੂੰ ਵੰਡੀ ਜਾ ਰਹੀ ਹੈ। ਔਰ ਉਹ ਸਾਹਮਣਿਓਂ ਆ ਰਿਹਾ ਪਾਣੀ ਔਰ ਸਤਲੁਜ ਦੇ ਵਿੱਚ ਮਿਲ ਰਿਹਾ, ਨਿਰੀ ਮੌਤ ਪੰਜਾਬ ਦੇ ਲੋਕਾਂ ਨੂੰ ਵੰਡੀ ਜਾ ਰਹੀ ਹੈ। ਇੱਕ ਬੰਨੇ ਸਤਲੁਜ ਦਾ ਸਾਫ਼ ਸੁਥਰਾ ਪਾਣੀ ਤੇ ਇੱਕ ਬੰਨੇ ਆ ਨਿਰੀ ਮੌਤ ਵੰਡੀ ਜਾ ਰਹੀ ਆ। ਵੇਖ ਲਓ, ਆਹ ਪੰਜਾਬ ਦੀ ਜਵਾਨੀ ਦਾ ਬੇੜਾ ਗਰਕ ਕਰਨ ਦੇ ਲਈ ਮੌਤ ਵੰਡੀ ਜਾ ਰਹੀ ਹੈ। ਕੱਲ ਜੁੱਗ ਦੁਪਹਿਰੇ ਨੱਚ ਰਿਹਾ, ਬੰਦਾ ਬੰਦੇ ਤੋਂ ਮੱਚ ਰਿਹਾ, ਨੇਤਾ ਜੀ ਛੱਡਣ।